Bill TV UK ਦੇਖ ਰਹੇ ਤਮਾਮ ਦਰਸ਼ਕਾਂ ਦਾ ਤੁਹਾਡੇ ਆਪਣੇ ਪ੍ਰੋਗਰਾਮ Satrangisafar ਦੇ ਵਿੱਚ ਇੱਕ ਵਾਰ ਫਿਰ ਸਵਾਗਤ ਹੈ। ਚਿੱਤਰਕਾਰੀ ਇੱਕ ਐਸਾ ਵਾਸਟ ਵਿਸ਼ਾ ਹੈ ਕਿ ਇਸ ਨੂੰ ਥੋੜ੍ਹੇ ਸਮੇਂ ਦੇ ਵਿੱਚ ਸਮ ਅਪ ਨਹੀਂ ਕੀਤਾ ਜਾ ਸਕਦਾ। ਸੋ ਅੱਜ ਅਸੀਂ ਉਸੇ ਵਿਸ਼ੇ ਨੂੰ ਅੱਗੇ ਵਧਾਉਂਦੇ ਹੋਏ Satrangisafar ਦੇ ਇਸ ਸਫ਼ਰ ਦੇ ਵਿੱਚ ਤੁਹਾਡੇ ਨਾਲ ਜੁੜੇ ਹਾਂ ਅੱਜ, ਤੇ ਸਾਡੇ ਨਾਲ ਜੁੜੇ ਨੇ ਸ਼੍ਰੀ ਜਸਵੀਰ ਰਾਮ ਜੀ ਫਿਰ ਤੋਂ ਇੱਕ ਵਾਰ। ਜਸਵੀਰ ਰਾਮ ਜੀ, Bill TV UK ਦੇ ਸਟੂਡੀਓ ਦੇ ਵਿੱਚ ਤੁਹਾਡਾ ਇੱਕ ਵਾਰ ਫਿਰ ਤੋਂ ਸਵਾਗਤ ਹੈ।
ਜੀ, ਸ਼ੁਕਰੀਆ ਜੀ।
AI ਦੇ ਇਸ ਜ਼ਮਾਨੇ ਦੇ ਵਿੱਚ ਤੁਹਾਨੂੰ ਕੀ ਲੱਗਦਾ ਹੈ ਕਿ ਚਿੱਤਰਕਾਰੀ ਨੂੰ ਕਿਹੋ ਜਿਹੀਆਂ ਚੁਣੌਤੀਆਂ ਪੇਸ਼ ਹੋ ਰਹੀਆਂ ਨੇ?
ਸਰ, ਸਮੇਂ ਦੇ ਨਾਲ ਨਾਲ ਜਿਹੜਾ ਟੈਕਨੀਕ ਹੈ ਉਹ 'ਚ ਪਰਿਵਰਤਨ ਹੋਇਆ। ਟੈਕਨੀਕਲੀ ਬਹੁਤ ਸਾਰੀਆਂ ਚੀਜ਼ਾਂ ਜਿਹਨੇ ਆਰਟ ਦੇ ਉੱਤੇ ਇਫੈਕਟ ਪਾਏ। ਜਿਵੇਂ ਕਿ ਸਭ ਤੋਂ ਪਹਿਲਾਂ ਕੈਲੀਗ੍ਰਾਫੀ ਚੱਲਦੀ ਸੀ, ਫਲੈਕਸ ਆ ਗਈ, ਕੈਲੀਗ੍ਰਾਫੀ ਘੱਟ ਹੋਈ, ਲੇਕਿਨ ਕੈਲੀਗ੍ਰਾਫੀ ਇੰਨੀ ਵੀ ਘੱਟ ਨਹੀਂ ਹੋਈ ਕਿ ਉਹਦਾ ਵਜੂਦ ਨਹੀਂ ਰਿਹਾ। ਅੱਜ ਲੋਕ ਜ਼ਿਆਦਾਤਰ ਫਲੈਕਸ ਨੂੰ ਪ੍ਰੈਫਰ ਕਰਦੇ ਆ। ਉਹਦਾ ਰੀਜ਼ਨ ਇਹ ਕਿ ਘੱਟ ਸਮੇਂ ਦੇ ਵਿੱਚ ਤਿਆਰ ਹੁੰਦਾ ਆ। ਪਰ ਛੋਟੀ ਛੋਟੀਆਂ ਚੀਜ਼ਾਂ ਲਈ ਕੁਝ ਐਲੀਮੈਂਟਸ ਜਿਹੜੇ ਹੈਗੇ ਆ, AI ਜਿਹੜਾ ਹੈਗਾ ਆ ਉਹਨੂੰ ਜਨਰੇਟ ਕਰਕੇ ਉਹਦੇ ਤੋਂ ਕੁਝ Paintings ਬਣਾ ਰਿਹਾ ਹੈਗਾ ਜਾਂ ਕੁਝ ਕਮਰਸ਼ਲਾਈਜੇਸ਼ਨ ਕਰ ਰਿਹਾ ਹੈਗਾ। ਉਹਦਾ ਇਫੈਕਟ ਤਾਂ ਹੈ, ਲੇਕਿਨ ਇਹ ਜਿਹੜੀਆਂ ਚੀਜ਼ਾਂ ਹੈਗੀਆਂ, ਜੇ ਆਪਾਂ ਦੇਖੀਏ ਐਜ਼ ਐਨ ਆਰਟ ਦੇਖੀਏ ਤਾਂ ਇਹ ਉਹਦੇ ਤੇ ਇਫੈਕਟ ਨਹੀਂ ਪਾਉਂਦੀਆਂ। ਉਹਦਾ ਰੀਜ਼ਨ ਕੀ? ਕਿਉਂਕਿ ਇਹ ਕੁਝ ਐਲੀਮੈਂਟ ਕੰਪਿਊਟਰ ਦੇ ਵਿੱਚੋਂ ਲੈ ਕੇ ਜਨਰੇਟ ਕੀਤਾ ਗਿਆ ਇੱਕ ਆਰਟ ਵਰਕ ਹੈ, ਜਿਸ ਦੀ ਆਊਟਪੁੱਟ ਇੱਕ ਰੀਅਲਿਸਟਿਕ ਆਰਟ ਦੇ ਨਾਲ, ਜਿਹੜਾ ਆਰਟ ਇੱਕ artist ਕ੍ਰੀਏਟ ਕਰਦਾ, ਉਹਦੇ ਨਾਲ ਕੰਪੇਅਰ ਕੀਤਾ ਜਾਵੇ ਨਾ।
ਮਤਲਬ ਕਹਿਣ ਦਾ ਕਿ ਜਿਹੜੀ ਫੀਲ, ਜੋ ਇਮੋਸ਼ਨਸ ਤੁਸੀਂ ਆਪਣੀ ਚਿੱਤਰਕਾਰੀ ਦੇ ਵਿੱਚ ਹੱਥ ਨਾਲ ਦਿਖਾ ਸਕਦੇ ਹੋ, ਉਹ ਮਸ਼ੀਨ ਦੇ ਨਾਲ ਨਹੀਂ ਦਿਖਾਇਆ ਜਾ ਸਕਦਾ।
ਨਹੀਂ ਦਿਖਾਇਆ ਜਾ ਸਕਦਾ, ਔਰ ਉਸ ਆਰਟ ਵਰਕ ਦੀ ਵੈਲਿਊ ਇੰਨੀ ਹੋ ਹੀ ਨਹੀਂ ਸਕਦੀ। ਅੱਜ ਦੀ ਡੇਟ ਦੇ ਵਿੱਚ ਜੇ ਤੁਸੀਂ ਲਿਓਨਾਰਡੋ ਦਾ ਵਿੰਚੀ ਦੀ ਪੇਂਟਿੰਗ ਮੋਨਾਲੀਜ਼ਾ ਦੀ ਗੱਲ ਕਰੋ, ਹਾਂ, ਪਿਕਾਸੋ ਦੀਆਂ Paintings ਜੀ, ਹੁਸੈਨ ਸਾਹਿਬ ਬਹੁਤ, ਹਾਂਜੀ, ਕਰੋੜਾਂ ਚ।
ਪਿਕਾਸੋ ਦੀ ਦੇਖ ਲਓ, MF Hussain ਦੇਖ ਲਓ ਆਪਣੇ। ਕਰੋੜਾਂ 'ਚ
ਉਹਦਾ ਰੀਜ਼ਨ ਕੀ ਆ? AI ਨੇ ਪਤਾ ਨਹੀਂ ਕਿੰਨੇ ਕੁ ਪ੍ਰੋਡਕਟ ਲਾਂਚ ਕੀਤੇ ਹੋਣੇ, ਕਿੰਨਾ ਕੁ ਕੰਮ ਕੀਤਾ ਹੋਣਾ, ਉਹ ਕਿਉਂ ਨਹੀਂ ਇੰਨੇ ਹਾਈ ਲੈਵਲ ਤੇ ਪਹੁੰਚ ਸਕਿਆ? ਰੀਜ਼ਨ ਕੀ? ਕਿਉਂਕਿ that is not masterpiece. ਜਿਹੜਾ ਮਾਸਟਰਪੀਸ ਉਹ ਕ੍ਰੀਏਟ ਹੁੰਦਾ ਹੈਗਾ ਇੱਕ artist ਦੇ ਦੁਆਰਾ ਹੀ। ਔਰ ਇਹ ਚੀਜ਼ਾਂ ਜਿਹੜੀਆਂ ਹੈਗੀਆਂ ਸਮੇਂ ਦੇ ਨਾਲ ਬਹੁਤ ਚੈਲੰਜ ਦਿੰਦੀਆਂ ਆਰਟਿਸਟਾਂ ਨੂੰ, ਆਉਂਦੀਆਂ ਤੇ ਚਲੀਆਂ ਜਾਂਦੀਆਂ। ਮੈਂ ਸਮਝਦਾ ਕੋਈ ਜ਼ਿਆਦਾ ਦੇਰ ਟਿਕਣ ਵਾਲਾ ਇਹ ਐਪ ਨਹੀਂ ਹੈਗਾ, ਔਰ ਜ਼ਿਆਦਾ ਦੇਰ ਲੋਕ ਥੋੜੀ ਦੇਰ ਬਾਅਦ ਹੈ ਨਾ ਫਿਰ ਰਿਪੀਟੇਸ਼ਨ ਚਾਹੁੰਦੇ ਆ।
ਚਲੋ ਇਹ ਤਾਂ ਸਰਕਲ ਦੇਖੋ, ਕੁਦਰਤ ਦਾ ਸਰਕਲ ਹੈ, ਇਹ ਘੁੰਮਦਾ ਹੈ, ਚੀਜ਼ਾਂ ਨਵੀਆਂ ਆਉਂਦੀਆਂ, ਪੁਰਾਣੀਆਂ ਜਾਂਦੀਆਂ, ਫਿਰ ਪੁਰਾਣੀਆਂ ਅੱਗੇ ਆ ਜਾਂਦੀਆਂ। ਸੋ ਇਹ ਤਾਂ ਸਰਕਲ ਚੱਲਦਾ ਰਹਿਣਾ ਹੈ। ਪਰ ਇਸ ਦੇ ਵਿੱਚ ਅੱਜ ਦੇ ਦੌਰ ਦੇ ਵਿੱਚ ਚੁਣੌਤੀ ਤਾਂ ਖੜੀ ਹੈ ਨਾ।
ਮੈਂ ਦੋ ਗੱਲਾਂ ਇੱਥੇ ਸਮਝਦਾ ਹੈਗਾ ਕਿ ਜੇ ਚੁਣੌਤੀ ਨਹੀਂ ਖੜੇਗੀ ਤਾਂ artist ਆਪਣੇ ਆਪ ਨੂੰ ਹੋਰ ਅਵੇਅਰ ਨਹੀਂ ਕਰੇਗਾ।
ਉਹਨਾਂ ਜ਼ਿਆਦਾ ਪੱਕਾ ਨਹੀਂ ਹੋ ਸਕਦਾ, ਉਹ 'ਚ ਨਿਖਾਰ ਨਹੀਂ ਆ ਸਕਦਾ।
ਬਿਲਕੁਲ। ਬਿਲਕੁਲ, ਬਿਲਕੁਲ।
ਕੰਪੀਟੀਸ਼ਨ ਮਸਟ ਹੈ।
ਬਿਲਕੁਲ, ਕੰਪੀਟੀਸ਼ਨ ਮਸਟ ਹੈ। ਆਰਟ ਜਿਹੜਾ AI art ਹੈ ਉਹ ਇੱਕ ਅਲੱਗ ਹੈ, ਜਿਹੜਾ ਅਸੀਂ ਆਰਟ ਕਰਦੇ ਹਾਂ ਉਹ ਇੱਕ ਅਲੱਗ ਹੈ। ਲੇਕਿਨ ਸਾਨੂੰ ਸਾਡੇ ਆਰਟ ਦੀ ਵੈਲਿਊ ਮਿਲ ਰਹੀ ਆ, ਅਸੀਂ ਬਿਲਕੁਲ ਹੈਪੀ ਹਾਂ।
ਇਹ 'ਚ ਇਹ ਵੀ ਗੱਲ ਕਹਿ ਸਕਦੇ ਹਾਂ, ਤੁਸੀਂ ਜਿਹੜੀ ਪੇਂਟਿੰਗ ਬਣਾਈ, ਤੁਸੀਂ ਕਹਿ ਸਕਦੇ ਹੋ ਛਾਤੀ ਠੋਕ ਕੇ ਇਹ ਮੈਂ ਬਣਾਈ ਆ।
ਜੀ ਬਿਲਕੁਲ।
AI ਵਾਲਾ ਨਹੀਂ ਕਹਿ ਸਕਦਾ।
ਔਰ ਤੁਸੀਂ ਇੱਕ ਗੱਲ ਮੈਂ ਹੋਰ ਛੋਟੀ ਜਿਹੀ ਐਗਜ਼ਾਮਪਲ ਦਿੰਦਾ, ਜਿੰਨੇ ਵੀ ਬੜੇ ਬੜੇ ਐਕਟਰੈਸ ਹੈਗੇ ਆ ਜਾਂ ਬੜੇ ਬੜੇ ਇੰਟਰਨੈਸ਼ਨਲ ਫਿਗਰਸ, ਉਹਨਾਂ ਦੇ ਘਰ ਜੇ ਤੁਸੀਂ ਦੇਖੋ ਨਾ, ਇੱਕ ਵੀ AI ਦੀ ਪੇਂਟਿੰਗ ਨਹੀਂ ਲੱਗੀ ਹੋਣੀ। ਕਿਉਂ? ਉਹ ਫੀਲ ਹੀ ਨਹੀਂ, ਉਹ ਲਾਈਕ ਹੀ ਨਹੀਂ ਕਰਦੇ। ਇਹ ਸਿਰਫ ਸੋਸ਼ਲ ਮੀਡੀਆ ਦੇ ਉੱਤੇ ਛੋਟੀ ਛੋਟੀਆਂ ਚੀਜ਼ਾਂ ਜਨਰੇਟ ਕਰਕੇ ਜਿਹੜਾ ਹੈਗਾ ਹੈ ਨਾ, ਉਹ ਮੈਂਟਲੀ ਡਿਸਟਰਬ ਜੇ ਕਹੀਏ ਨਾ artist ਨੂੰ ਕੀਤਾ ਜਾਂਦਾ। ਜਿਹੜਾ ਟਰੂ artist ਆ, that is not, ਉਹ ਇਫੈਕਟ ਹੀ ਨਹੀਂ ਕਰਦੀ ਉਹ ਚੀਜ਼ ਉਹਦੇ ਉੱਤੇ artist ਤੇ।
ਗੱਲ ਆਪਾਂ ਚੱਲਦੀ ਪਈ ਸੀ ਪਿਕਾਸੋ ਔਰ MF Hussain, ਲਿਓਨਾਰਡੋ ਦੀ, ਕਿ ਉਹਨਾਂ ਦੀ ਪੇਂਟਿੰਗ ਬਹੁਤ ਮਹਿੰਗੀਆਂ ਵਿਕਦੀਆਂ ਨੇ।
ਜੀ। ਜੀ।
ਪੁੱਛਣਾ ਤਾਂ ਨਹੀਂ ਚਾਹੀਦਾ, ਵੈਸੇ ਪੁੱਛਣਾ ਵੀ ਚਾਹੀਦਾ ਹੈ ਕਿ ਤੁਹਾਡੀ ਇਹ ਪੇਂਟਿੰਗ ਦੀ ਤੁਸੀਂ ਰੇਂਜ ਕਿੱਥੇ ਤੱਕ ਲੈ ਕੇ ਜਾਂਦੇ, ਕਿੱਥੋਂ ਸ਼ੁਰੂ ਹੁੰਦੀ ਤੇ ਕਿੱਥੇ ਤੱਕ ਜਾਂਦੀ ਹੈ?
ਜੀ। ਸਰ, ਸਟਾਰਟਿੰਗ ਦੇ ਵਿੱਚ ਜਦ ਮੈਂ ਫਰਾਂਸ ਤੋਂ ਆਇਆ ਸੀਗਾ ਤਾਂ ਮੇਰੀ ਪੇਂਟਿੰਗ ਜਿਹੜੀ A3 ਜਾਂ A2 size ਹੈਗੀ, ਉਹਦੀ 35,000 ਅਸੀਂ ਮੁਕੱਰਰ ਕੀਤੀ।
A3?
ਜੀ, 35,000 ਉਹਦੀ ਸੀ।
ਅੱਛਾ।
ਲੇਕਿਨ ਉਹ ਮਾਰਕੀਟ ਉੱਥੋਂ ਦੀ ਅਲੱਗ ਹੈ, ਇੱਥੋਂ ਦੀ ਮਾਰਕੀਟ ਅਲੱਗ ਹੈ।
ਇਹ ਤੁਸੀਂ ਬਾਹਰਲੀ ਗੱਲ ਕਰਦੇ ਪਏ ਹੋ।
ਹਾਂਜੀ, ਜਦ ਮੈਂ ਉੱਥੋਂ ਇੱਥੇ ਆਇਆ,
ਇੱਥੇ ਕੀ ਕੀਮਤ ਪੈਂਦੀ ਪਈ ਉਹਦੀ?
ਉਹੀ ਕੀਮਤ ਮੈਂ ਇੱਥੇ ਰੱਖੀ, ਡਿਸਾਈਡ ਕੀਤੀ।
ਅੱਛਾ।
ਉਹਦੇ ਵਿੱਚ ਮੇਰੇ ਦੋ ਸ਼ੋਅ ਜਿਹੜੇ ਹੈਗੇ ਆ, ਇੱਕ ਰਾਜਸਥਾਨ ਦੇ ਵਿੱਚ, ਇੱਕ ਤ੍ਰਿਵੇਣੀ ਕਲਾ ਸੰਗਮ ਦਿੱਲੀ ਦੇ ਵਿੱਚ, ਬਿਲਕੁਲ ਫਲੌਪ ਗਏ।
ਅੱਛਾ ਜੀ। ਉਹ 'ਚ ਤੁਸੀਂ ਪੇਂਟਿੰਗ ਡਿਸਪਲੇ ਕੀਤੀ ਆਪਣੀਆਂ?
ਔਰ ਉਹ ਫਲੌਪ ਜੀ, ਬਿਲਕੁਲ।
ਕਿੰਨੀਆਂ ਕੀਤੀਆਂ ਸੀ?
ਪੇਂਟਿੰਗ ਅਰਾਊਂਡ 100 ਪਲੱਸ ਡਿਸਪਲੇਡ ਸੀਗੀਆਂ ਮੇਰੀਆਂ।
ਅੱਛਾ, ਓਕੇ।
ਮੇਰਾ ਜ਼ਿਹਨ ਕਿਹੋ ਜਿਹਾ ਸੀਗਾ ਕਿ ਆਰਟ ਵਰਕ ਜਿਹੜਾ ਹੈਗਾ ਬਹੁਤ ਜ਼ਿਆਦਾ ਹਾਈਲੀ ਕੋਸਟਲੀ ਹੈਗਾ, ਤੇ ਅਸੀਂ ਇਹ ਸਮਝਦੇ ਸੀ ਵੀ ਇੱਕ ਘੰਟੇ ਦਾ ਜਿਹੜਾ ਹੈਗਾ ਸਾਨੂੰ ਕੀ ਮਿਲਣਾ ਚਾਹੀਦਾ। ਹੁਣ A3 painting ਆ, ਵਾਟਰ ਕਲਰ ਦੀ ਪੇਂਟਿੰਗ ਆ, ਉਹਦੀ ਕੋਸਟ ਕੀ ਹੈਗੀ ਆ? ਕੋਈ ਜ਼ਿਆਦਾ ਨਹੀਂ। ਲੇਕਿਨ ਜੇ ਤੁਸੀਂ ਮਟੀਰੀਅਲ ਯੂਜ਼ ਕਰਦੇ ਹੈਗੇ, ਫਰੈਂਚ ਮਟੀਰੀਅਲ ਯੂਜ਼ ਕਰਦੇ ਆ, ਫਰੈਂਚ ਕਲਰ ਯੂਜ਼ ਕਰਦੇ ਆ, ਰਸ਼ੀਅਨ ਕਰਦੇ ਆ, ਇੰਡੀਆ ਦਾ ਪ੍ਰੋਡਕਟ ਤੁਹਾਨੂੰ ਕਲਰ ਦਾ ਮਿਲ ਜਾਂਦਾ ਹੈਗਾ ਉਹ 6-700 ਦਾ ਡੱਬਾ, ਉਹਦੇ ਨਾਲ ਤੁਸੀਂ 10 ਪੇਂਟਿੰਗ ਆਰਾਮ ਨਾਲ ਬਣਾ ਜਾਂਦੇ ਆ। ਲੇਕਿਨ ਫਰੈਂਚ ਦਾ ਜਿਹੜਾ ਮੈਂ ਵਾਈਟ ਨਾਈਟ ਕਲਰ ਯੂਜ਼ ਕਰਦਾ ਜਾਂ ਵਿੰਸਨ ਨਿਊਟਨ ਕਲਰ ਯੂਜ਼ ਕਰਦਾ, ਉਹ ਜਿਹੜੇ ਕਲਰ ਹੈਗੇ ਬਹੁਤ ਕੋਸਟਲੀ ਆ।
ਹੂੰ।
ਉਹ 7-8 ਹਜ਼ਾਰ ਦਾ ਤੁਹਾਨੂੰ ਡੱਬਾ ਮਿਲਦਾ, ਪੇਂਟਿੰਗਾਂ ਉਹ ਵੀ 10 ਕ੍ਰੀਏਟ ਕਰਦਾ। ਹੁਣ ਇੱਥੇ ਜਿਹੜੀ ਹੈਗੀ ਆ ਪੇਂਟਿੰਗ ਦੀ ਕੋਸਟ ਇਹਨਾਂ ਚੀਜ਼ਾਂ ਤੋਂ ਡਿਸਾਈਡ ਹੁੰਦੀ ਆ ਕਿ ਤੁਸੀਂ ਜਿਹੜੀ ਹੈਗੀ ਆ ਪੇਂਟਿੰਗ ਲਈ ਮਟੀਰੀਅਲ ਕਿਹੜਾ ਯੂਜ਼ ਕੀਤਾ ਔਰ ਔਨ the spot suppose ਕਰੋ ਕਿ ਤੁਸੀਂ ਪੇਂਟਿੰਗ ਕਰਨ ਇੱਥੋਂ ਸ਼ਿਮਲੇ ਚਲੇ ਜਾਂਦੇ ਆ।
ਹੂੰ। ਹੂੰ।
ਹੁਣ ਇੱਥੋਂ ਸ਼ਿਮਲੇ ਚਲੇ ਗਏ, ਸ਼ਿਮਲੇ ਜਾ ਕੇ ਤੁਸੀਂ ਪੇਂਟਿੰਗਾਂ ਕੀਤੀਆਂ ਚਾਰ ਚਾਰ ਪੇਂਟਿੰਗਾਂ ਕਰਨ ਦੇ ਉੱਤੇ ਕੋਸਟ ਕੀ ਆਈ ਆ, that should be include in that painting.
ਤੋ ਮੇਰੇ ਕਹਿਣ ਦਾ ਮਤਲਬ ਕਿ ਪੇਂਟਿੰਗ ਦੀ ਪ੍ਰਾਈਸ ਜਿਹੜੀ ਵੈਲਿਊ ਹੈਗੀ ਉਹ ਡਿਸਾਈਡ ਕੱਲੀ ਇਹਦੇ ਨਾਲ ਵੀ ਨਹੀਂ ਹੁੰਦੀ।
ਹੂੰ
ਫਿਰ ਨੰਬਰ ਆਫ ਏਜ, ਬੰਦੇ ਦੀ ਏਜ ਕਿੰਨੀ ਹੋ ਗਈ ਹੈ। ਜੇ ਹੁਣ 50 ਸਾਲ ਦਾ ਬੰਦਾ ਹੈ, ਉਹ ਆਇਲ ਪੇਂਟਿੰਗ ਕਰ ਰਿਹਾ, ਇੱਕ ਪੇਂਟਿੰਗ ਨੂੰ 2 ਸਾਲ ਵੀ ਲੱਗ ਰਹੇ, ਇੱਕ ਪੇਂਟਿੰਗ ਨੂੰ ਸਾਲ ਵੀ ਲੱਗ ਰਿਹਾ, ਇੱਕ ਪੇਂਟਿੰਗ 2 ਦਿਨ ਦੇ ਵਿੱਚ ਵੀ ਖਤਮ ਹੋ ਰਹੀ ਹੈ।
ਅੱਛਾ
ਲੇਕਿਨ ਉੱਥੇ ਮੈਟਰ ਇਹ ਕਰਦਾ ਹੈਗਾ ਕਿ ਬੰਦੇ ਦੇ ਜੀਣ ਦੇ ਸਾਲ ਕਿੰਨੇ ਆ, ਉਹ ਬੰਦਾ ਕਿੰਨਾ ਹਾਈਲਾਈਟ ਹੋ ਚੁੱਕਾ। ਉਹਦੇ ਹਿਸਾਬ ਨਾਲ ਜਿਹੜੀ ਗੈਲਰੀਜ਼ ਇਹ ਦੇਖਦੀਆਂ ਹੈਗੀਆਂ ਵੀ ਅੱਜ ਤੋਂ ਬਾਅਦ ਜੇ ਅੱਜ 70 ਇਹਦੀ ਏਜ ਆ, ਤਾਂ ਇਹ ਜ਼ਿਆਦਾ ਤੋਂ ਜ਼ਿਆਦਾ 10 ਸਾਲ ਹੋਰ ਜੀ ਗਿਆ, ਤਾਂ 2 ਮਹੀਨੇ 'ਚ ਇੱਕ ਪੇਂਟਿੰਗ ਬਣਾਈ ਜਾਂ ਤਿੰਨਾਂ 'ਚ ਦੋ ਬਣਾ ਲਈਆਂ, ਸਾਲ ਦੀਆਂ ਇਹਨੇ ਵੱਧ ਤੋਂ ਵੱਧ 10 ਕ੍ਰੀਏਸ਼ਨ ਕੀਤੀਆਂ, 10 ਸਾਲਾਂ ਦੀਆਂ ਕ੍ਰੀਏਸ਼ਨ ਇਹਦੀਆਂ 100, ਉਹਨੇ ਫਿਰ 100 ਪੇਂਟਿੰਗ ਦੀ ਉਹਦੀ ਵੈਲਿਊ ਰੱਖ ਦੇਣੀ ਇਸ ਬੰਦੇ ਦੀ। ਜੇ ਉਸ ਬੰਦੇ ਦਾ 4 ਲੱਖ ਰੁਪਏ ਦਾ ਇੱਕ ਪੇਂਟਿੰਗ ਜਾ ਰਹੀ ਆ, ਤਾਂ ਉਹ ਕੀ ਕਰਨਗੇ? ਉਸ ਪੇਂਟਿੰਗ ਦੀ ਵੈਲਿਊ ਰੱਖ ਦੇਣਗੇ, ਇਹ ਸਾਰੇ ਮਾਸਟਰਪੀਸ ਹੀ ਆ ਹੁਣ, ਕਿਉਂਕਿ ਉਹਦਾ ਐਕਸਪੀਰੀਅੰਸ, ਉਹਦੀ ਜਿਹੜੀ ਆਡੀਅੰਸ, ਉਹ ਸਾਰੀਆਂ ਚੀਜ਼ਾਂ ਫਿਰ ਇਨਕਲੂਡ ਹੋ ਜਾਂਦੀਆਂ।
ਜੀ।
ਉਹ ਪੇਂਟਿੰਗ ਦੀ ਵੈਲਿਊ ਫਿਰ ਹਾਈ ਲੈਵਲ ਤੇ ਜਾਂਦੀ ਆ, ਫਿਰ ਉਹ 50 ਲੱਖ ਤੱਕ ਵੀ ਜਾਂਦੀ ਆ। ਜੇ ਹੁਣ ਆਪਾਂ ਕਹੀਏ ਵੀ ਇੱਕ ਗਰਾਊਂਡ ਲੈਵਲ ਦੇ ਉੱਤੇ artist ਸੋਚੇ ਵੀ ਜਿਸ ਤਰ੍ਹਾਂ ਤੁਸੀਂ ਮੈਨੂੰ ਸਵਾਲ ਪੁੱਛਿਆ ਵੀ ਤੁਹਾਡੀ ਪੇਂਟਿੰਗ ਕਿੰਨੀ ਕੀ ਕੋਸਟ ਜਾਂਦੀ ਹੈ, ਅੱਜ ਮੇਰੀ ਏਜ ਹੈਗੀ ਆ 40, ਠੀਕ ਹੈ, ਤੇ ਮੈਂ ਉਸ ਲੈਵਲ ਤੇ ਨਹੀਂ ਸੇਲ ਕਰ ਸਕਦਾ, ਲਿੰਕ ਨਹੀਂ ਉਸ ਲੈਵਲ ਦੇ ਪ੍ਰੋਵਾਈਡ ਹੋਏ ਮੇਰੇ ਕੋਲ।
ਹੂੰ ਨਹੀਂ ਸਰ, ਪਰ ਉਹਦੇ ਵਿੱਚ ਕਲਾ ਤਾਂ ਏਜ ਨਾਲ ਬੱਝੀ ਹੋਈ ਨਹੀਂ ਨਾ ਹੈਗੀ।
ਜੀ
ਕਲਾ ਤਾਂ ਕਲਾ ਹੈ, ਉਹ 5 ਸਾਲ ਦਾ ਬੱਚਾ ਬਣਾ ਸਕਦਾ ਜੀ, ਕਰੋੜਾਂ ਰੁਪਏ ਦੀ ਪੇਂਟਿੰਗ ਬਣਾ ਸਕਦਾ ਹੈ।
ਬਿਲਕੁਲ ਸਰ, ਮੈਂ ਤੁਹਾਡੇ ਨਾਲ ਐਗਰੀ, ਲੇਕਿਨ ਉਹ ਕਰੋੜ ਰੁਪਏ ਦੀ ਖਰੀਦਣ ਲਈ ਤੁਹਾਡੇ ਕੋਲ ਬਾਇਰ ਹੋਣਾ ਚਾਹੀਦਾ।
ਹੂੰ
ਉਹ ਬਾਇਰ ਕਦ? ਹੁਣ ਛੋਟੀ ਐਗਜ਼ਾਮਪਲ ਮੈਂ ਇੱਕ ਹੋਰ ਦਿੰਦਾ। ਇੱਕ ਟੈਗ ਜਿਹੜਾ ਹੈਗਾ ਨਾ, ਉਹ ਮਸਟ ਹੈ। ਮੈਂ ਅੱਜ ਦੀ ਡੇਟ ਦੇ ਵਿੱਚ ਆਪਣੀ ਪੇਂਟਿੰਗ ਦੀ ਕੀਮਤ 1 ਲੱਖ ਤੋਂ ਉੱਪਰ ਨਹੀਂ ਰੱਖਦਾ। ਉਹਦਾ ਰੀਜ਼ਨ ਕੀ ਕਿ ਮੇਰੇ ਜਿਹੜੇ ਲਿੰਕਸ ਹੈਗੇ ਆ, ਮੈਨੂੰ ਪਤਾ ਵੀ ਇਸ ਲਿੰਕ ਤੱਕ ਮੇਰੀ ਇੰਨੀ ਕੋਸਟ ਤੱਕ ਇਹ ਪੇਂਟਿੰਗ ਮੇਰੇ ਲਿੰਕ ਖਰੀਦ ਸਕਦੇ ਆ।
ਹੂੰ
ਜੇ ਮੈਂ ਉੱਥੇ ਉਸੇ ਪੇਂਟਿੰਗ ਦੀ ਕੋਸਟ 2 ਲੱਖ ਰੁਪਈਆ ਰੱਖ ਦਿਆਂ, ਨੋਬਡੀ can buy.
ਇੱਥੇ ਇੱਕ ਗੱਲ ਹੋਰ ਵੀ ਆ ਰਹੀ ਹੈ ਜੀ ਕਿ ਤੁਹਾਡੀ ਗੱਲ ਤੋਂ ਇਹ ਨਿਕਲਦਾ ਪਿਆ ਕਿ ਆਪਣੀ ਪੇਂਟਿੰਗ ਜਾਂ ਚਿੱਤਰਕਾਰੀ ਵੇਚਣ ਦੇ ਲਈ ਤੁਹਾਨੂੰ ਸੈਲੀਬ੍ਰਿਟੀ painter ਵੀ ਹੋਣਾ ਜ਼ਰੂਰੀ ਹੈ।
ਜੀ। ਬਿਲਕੁਲ।
ਉਹ ਸੈਲੀਬ੍ਰਿਟੀ ਸਟੇਟਸ ਕਿੱਦਾਂ ਪਾਇਆ ਜਾ ਸਕਦਾ ਹੈ?
ਉਹਦੇ ਵਿੱਚ ਇਦਾਂ ਹੈ ਸਰ, ਜਿੰਨੇ ਤੁਹਾਡੇ ਸੋਸ਼ਲ ਮੀਡੀਆ ਤੇ ਪਪੂਲੈਰਿਟੀ ਹੋਏਗੀ, ਜਿੰਨੇ ਤੁਹਾਡੇ ਹਾਈਲੀ ਪ੍ਰੋਫਾਈਲ ਲਿੰਕ ਹੋਣਗੇ।
ਸਰ, ਇਹ ਤਾਂ ਅੱਜ ਦੀ ਗੱਲ ਹੋ ਗਈ ਨਾ ਸੋਸ਼ਲ ਮੀਡੀਆ ਤੇ।
ਜੀ।
ਜੇ ਪੁਰਾਣੇ ਚਿੱਤਰਕਾਰ ਵੱਡੇ ਵੱਡੇ ਹੋਏ ਨੇ, ਉਦੋਂ ਸੋਸ਼ਲ ਮੀਡੀਆ ਨਹੀਂ ਸੀ ਹੁੰਦਾ ਆ, ਤੇ ਉਹ ਫਿਰ ਕਿੱਦਾਂ ਪ੍ਰਮੋਟ ਕਰਦੇ ਸੀ ਆਪਣੇ ਆਪ ਨੂੰ?
ਬਿਲਕੁਲ। ਉਹਦਾ ਰੀਜ਼ਨ ਇਹ ਰਿਹਾ ਕਿ ਜਦੋਂ ਇੱਕ ਬੰਦਾ, ਜਿੱਦਾਂ ਹੁਣ ਆਪਾਂ ਐਮਐਫ ਹੁਸੈਨ ਸਰ ਦੀ ਗੱਲ ਕਰੀਏ, ਐਮਐਫ ਹੁਸੈਨ, ਇਹਨਾਂ ਦੀ ਮੁਲਾਕਾਤ ਹੁੰਦੀ ਹੈਗੀ ਆ ਪਿਕਾਸੋ ਦੇ ਨਾਲ। ਉਸ ਤੋਂ ਪਹਿਲਾਂ ਐਮਐਫ ਹੁਸੈਨ ਦੀ ਪੇਂਟਿੰਗ ਦੀ ਏਡੀ ਵੈਲਿਊ ਨਹੀਂ ਸੀ।
ਹੂੰ
ਠੀਕ ਹੈ, ਜਦੋਂ ਉਹ ਪਿਕਾਸੋ ਦੇ ਨਾਲ ਜੁੜ ਗਏ, ਪਿਕਾਸੋ ਦੇ ਨਾਲ ਜਾ ਕੇ ਉਹਨੇ ਕੰਮ ਕੀਤਾ, ਇੱਥੇ ਪਤਾ ਚੱਲ ਗਿਆ ਵੀ ਐਮਐਫ ਹੁਸੈਨ ਜੋ ਹੈ ਉਹ ਉਹਨਾਂ ਦੇ ਨਾਲ ਕੰਮ ਕਰਕੇ ਆਏ ਆ, ਤਾਂ ਇਹਨਾਂ ਦੀ ਜਿਹੜੀ ਪੇਂਟਿੰਗ ਦੀ ਕੋਸਟ ਹਾਈ ਹਾਈ ਹੁੰਦੀ ਹੁੰਦੀ ਕਰੋੜਾਂ ਤੱਕ ਚਲੀ ਗਈ।
ਇਹ ਸਾਰੀ ਗੱਲ ਮੀਡੀਆ ਥਰੂ ਲੋਕਾਂ 'ਚ ਜਾਂਦੀ ਨੇ।
ਜੀ ਜੀ ਜੀ।
ਤੁਸੀਂ ਕੋਈ ਸਟ੍ਰੈਟਜੀ ਬਣਾਉਂਦੇ ਇੱਦਾਂ ਦੀ ਕਿ ਮੀਡੀਆ ਥਰੂ ਜਾਏ, ਇੱਦਾਂ ਦੇ ਕਰਕੇ ਕੋਈ ਇਹ ਕੰਮ ਕੀਤੇ ਜਾਣ ਜਿਹਨਾਂ ਦੇ ਹਾਈਲਾਈਟ ਤੁਸੀਂ ਹੋਵੋ?
ਜੀ ਬਿਲਕੁਲ। ਦੇਖੋ, ਹੁਣ ਅਸੀਂ ਮੰਨ ਲਓ ਕਿਤੇ ਵਰਕਸ਼ਾਪ ਕਰਦੇ ਹੈਗੇ, ਵਰਕਸ਼ਾਪ ਦਾ ਮਤਲਬ ਕੀ ਆ? ਅਸੀਂ ਉੱਥੇ ਕੁਝ ਲੋਕਾਂ ਨੂੰ ਸਿਖਾਇਆ, ਕੁਝ ਪੇਂਟਿੰਗ ਬਣਾਈਆਂ, ਉਹ ਕਿਸੇ ਸੰਸਥਾ ਦੇ ਨਾਲ ਮਿਲ ਕੇ ਕੁਝ ਉਹ ਸਪਾਂਸਰ ਕਰ ਦਿੰਦੇ ਆ। ਉਹ ਜਦੋਂ ਪਬਲਿਕ ਦੇ ਵਿੱਚ ਆਉਂਦੀ ਆ ਤਾਂ ਹੌਲੀ ਹੌਲੀ ਉਹ ਗੱਲ ਜਿਹੜੀ ਹੈਗੀ ਵੱਡੀ ਹੁੰਦੀ ਜਾਂਦੀ ਆ। ਉਸ ਤੁਹਾਡੀ ਜੇ ਪੇਂਟਿੰਗ ਉਸ ਟਾਈਮ ਤੇ ਅੱਜ ਦੀ ਡੇਟ ਦੇ ਵਿੱਚ 10,000 ਦੀ ਸਪੋਜ਼ ਕਰੋ, ਤਾਂ ਉਹ ਜੇ ਤੁਸੀਂ ਹੌਲੀ ਹੌਲੀ 2-4 ਸਾਲ ਤੁਹਾਡੇ ਕੋਲ ਰਹਿ ਗਈ, ਉਹਦੀ ਕੀਮਤ 50,000 ਹੋ ਜਾਣੀ। ਮਤਲਬ ਪੇਂਟਿੰਗ ਇੱਕ ਪ੍ਰਾਪਰਟੀ ਵੀ ਆ। ਜਿਸ ਤਰ੍ਹਾਂ ਤੁਸੀਂ ਕੋਈ ਚੀਜ਼ ਖਰੀਦਦੇ ਆ, ਜਗ੍ਹਾ ਖਰੀਦ ਲਈ, ਇਸੇ ਤਰ੍ਹਾਂ ਅੱਜ ਪੇਂਟਿੰਗ ਖਰੀਦੀ ਹੈਗੀ ਆ, ਉਹ ਵੀ ਇੱਕ ਤੁਹਾਡੀ ਪ੍ਰਾਪਰਟੀ ਬਣ ਗਈ। ਔਰ ਇਹਨੂੰ ਹਾਈਲਾਈਟ ਕਰਨ ਲਈ ਸਾਨੂੰ ਇਹ ਜਿਹੜੇ ਛੋਟੇ ਛੋਟੇ ਫੰਕਸ਼ਨ ਹੈਗੇ ਆ, ਮੰਨ ਲਓ ਅਸੀਂ ਜਲੰਧਰ ਦੇ ਵਿੱਚ ਪਹਿਲਾਂ ਬੜੇ ਕੰਮ ਕੀਤੇ ਹੈਗੇ ਆ ਸੰਸਕਾਰ ਭਾਰਤੀ ਦੇ ਨਾਲ ਮਿਲ ਕੇ। ਉੱਥੇ ਅਸੀਂ ਇੱਕ ਗਰਾਊਂਡ ਲੈਵਲ ਤੋਂ ਇੱਕ ਪੰਜਾਬ ਸੰਸਕਾਰ ਆਰਟ ਮੇਲਾ ਸ਼ੁਰੂਆਤ ਕੀਤੀ ਸੀ, ਜੋ ਫਸਟ ਟਾਈਮ ਹੋਇਆ ਸੀ। ਇੱਕ ਦਿਨ ਦਾ ਮਾਰਕੀਟਿੰਗ ਸੀਗੀ, 10 ਵਜੇ ਤੋਂ ਲੈ ਕੇ 6 ਵਜੇ ਤੱਕ। ਬੱਚਿਆਂ ਨੇ ਬਹੁਤ ਸਾਰਾ ਆਪਣਾ ਆਰਟ ਵਰਕ ਸੇਲ ਕੀਤਾ। ਉਸ ਸ਼ੁਰੂਆਤ ਸੀਗੀ। ਜਿਸ ਜਗ੍ਹਾ ਤੇ ਆਰਟ ਦਾ ਕਰੇਜ ਹੀ ਨਹੀਂ, ਜਿਸ ਜਗ੍ਹਾ ਤੇ ਲੋਕਾਂ ਨੂੰ ਇਹੀ ਨਹੀਂ ਪਤਾ ਕਿ ਅਸੀਂ ਆਰਟ ਖਰੀਦਣਾ ਕਿੱਥੋਂ, ਉੱਥੇ ਆਰਟ ਦੀ ਵੈਲਿਊ ਕਿੱਦਾਂ ਹੋਏਗੀ? ਉਹ ਚੀਜ਼ ਅਸੀਂ ਸ਼ੁਰੂਆਤ ਕੀਤੀ ਕਿ ਲੋਕਾਂ ਦੇ ਵਿੱਚ ਇੱਕ ਗਰਾਊਂਡ ਲੈਵਲ ਤੇ ਜੇ ਅਸੀਂ ਲੈ ਕੇ ਆਈਏ ਇਸ ਚੀਜ਼ ਨੂੰ, ਤਾਂ ਲੋਕ ਇਹਨੂੰ ਕਿਸ ਤਰ੍ਹਾਂ ਦਾ ਲੋਕਾਂ ਦਾ ਰਿਐਕਸ਼ਨ ਹੁੰਦਾ। ਅਖਬਾਰਾਂ ਭਰੀਆਂ ਸੀਗੀਆਂ ਉਸ ਵਕਤ। ਉਸ ਵਕਤ ਸਟੂਡੈਂਟਸ ਨੂੰ ਇੰਸਪਾਇਰੇਸ਼ਨ ਮਿਲੀ ਕਿ ਅੱਜ ਅਸੀਂ ਜਿਹੜਾ ਹੈਗਾ ਆ ਆਪਣਾ ਕੀਤਾ ਹੋਇਆ ਕੰਮ ਜਿਹੜਾ ਹੈਗਾ ਸੇਲ ਕੀਤਾ। ਤਾਂ ਉੱਥੋਂ DAV university ਦੇ ਜਿਹੜੇ ਵਾਈਸ ਚਾਂਸਲਰ, ਉਹ ਵੀ ਮੌਕੇ ਤੇ ਮੌਜੂਦ ਸੀਗੇ, ਤਾਂ ਉਹਨੇ ਪ੍ਰੋਮਿਸ ਕੀਤਾ ਵੀ ਹਰ ਸਾਲ ਇੱਕ ਮੇਰੇ ਵੱਲੋਂ ਜਿਹੜਾ ਹੈਗਾ ਇੱਕ ਆਰਟ ਨੂੰ ਲੈ ਕੇ ਇੱਕ ਐਕਟੀਵਿਟੀ ਦਿੱਤੀ ਜਾਏਗੀ, ਜਿਹਦੇ ਵਿੱਚ ਲੋਕਾਂ ਤੱਕ ਆਰਟ ਪਹੁੰਚੇਗਾ ਔਰ ਲੋਕ ਈਜ਼ੀਲੀ ਉਹਨੂੰ ਬਾਏ ਕਰਨਗੇ।
ਐਜ਼ ਏ ਇੱਕ ਐਕਸਪਰਟ painter ਦੇ ਤੌਰ ਤੇ ਤੁਸੀਂ ਕੀ ਸੋਚਦੇ ਆ ਕਿਉਂਕਿ ਸਟੂਡੈਂਟਸ ਤੋਂ ਦੇਖੋ ਜੀ, ਅਲਟੀਮੇਟਲੀ ਤਾਂ ਇਨਕਮ ਜਨਰੇਟ ਕਰਨਾ ਹੈ ਆਪਣਾ ਸਾਧਨ ਹਰ ਬੰਦੇ ਦਾ ਰਹਿੰਦਾ, ਕਰਨਾ ਵੀ ਚਾਹੀਦਾ ਹੈ।
ਜੀ। ਜੀ।
ਕਿ ਸਟੂਡੈਂਟਸ ਨੂੰ ਤੁਸੀਂ ਐਜੂਕੇਟ ਕਰਕੇ ਉਹਨਾਂ ਤੋਂ ਜਿਹੜੀ ਅਰਨਿੰਗ ਕਰਨਾ ਚਾਹੁੰਦੇ, ਉਹ ਤੁਹਾਨੂੰ ਲੱਗਦਾ ਬੈਟਰ ਕਿ ਐਜ਼ ਏ ਚਿੱਤਰਕਾਰ ਤੁਸੀਂ ਕਹੋਗੇ ਮੇਰੀ ਪੇਂਟਿੰਗ ਮੈਂ ਉਹ 'ਤੇ ਫੋਕਸ ਕਰਾਂ, ਜਿਹੜੀ ਮੇਰੀ ਪੇਂਟਿੰਗ ਕਰੋੜ ਦੀ, 2 ਕਰੋੜ ਦੀ, 4 ਕਰੋੜ ਦੀ ਪਿਕਾਸੋ ਦੇ ਬਰਾਬਰ ਵਿਕੇ, ਤੇ ਉਹ ਤੁਸੀਂ ਉਹਦਾ ਫੋਕਸ ਕਰ ਪਾਉਂਦੇ ਆ ਜਾਂ ਸਮਾਂ ਨਹੀਂ ਇੱਦਾਂ ਅੱਜ ਰਹਿ ਗਿਆ ਇੱਦਾਂ ਦਾ ਹੋਣ ਦਾ?
ਮੈਂ ਚਾਹੁੰਦਾ ਕਿ ਕਲਾ ਨੂੰ ਪ੍ਰਮੋਟ ਕੀਤਾ ਜਾਵੇ। ਪੈਸਾ ਜਿਹੜਾ ਹੈਗਾ ਆ, ਪੈਸਾ ਕਮਾਇਆ ਜਾ ਸਕਦਾ ਈਜ਼ੀਲੀ। ਪੈਸਾ ਤਾਂ ਤੁਸੀਂ 2-4 ਸਾਲ ਆਪਣੇ ਆਰਟ ਵਰਕ ਨੂੰ ਚੰਡੀਗੜ੍ਹ ਸੇਲ ਕਰਨਾ ਚਾਹੋ, ਅੱਛੀ ਇੱਕ ਬੜੀ ਵੱਡੀ ਕੋਠੀ, ਕਾਰ, ਸਭ ਕੁਝ ਆ ਜਾਏਗਾ ਤੁਹਾਡੇ ਕੋਲ, ਲੇਕਿਨ ਉਹ ਤੁਹਾਡਾ ਆਰਟ ਤੁਹਾਡੇ ਤੱਕ ਹੀ ਸੀਮਤ ਰਹਿ ਜਾਏਗਾ। MF Hussain ਦੀ ਗੱਲ ਕਰੀਏ ਤਾਂ ਉਹਨਾਂ ਦਾ ਕੋਈ ਐਸਾ ਸ਼ਾਗਿਰਦ ਨਹੀਂ ਸਾਹਮਣੇ ਆਇਆ।
ਜਿਹਦੀਆਂ ਪੇਂਟਿੰਗ ਕਰੋੜਾਂ 'ਚ ਵਿਕੀਆਂ ਹੋਣਗੀਆਂ, ਜਾਂ ਉਹਨਾਂ ਦੀ ਫੈਮਿਲੀ ਦੇ ਵਿੱਚੋਂ ਕੋਈ ਐਸਾ artist ਨਹੀਂ ਜਿਨ੍ਹਾਂ ਨੇ ਉਹ ਨਾਮ ਨੂੰ ਜਿੰਦਾ ਰੱਖਿਆ। ਉਹ ਤਾਂ MF Hussain sir ਨੇ ਜੋ ਕੀਤਾ, ਉਹਨਾਂ ਦਾ ਹੀ ਕੀਤਾ ਹੋਇਆ ਮਾਰਕੀਟ ਦੇ ਵਿੱਚ ਆ, ਹੈ ਨਾ?
ਉਹ ਤਾਂ ਲੈਜੈਂਡ ਹੋ ਗਈ ਨਾ ਉਹ।
ਉਹਦੇ ਤੋਂ ਇਨਸਪਾਇਰ ਹੋ ਕੇ ਲੋਕਾਂ ਨੇ ਕੰਮ ਕੀਤਾ। ਲੇਕਿਨ ਜੇ ਉਸ ਦੀ ਜਗ੍ਹਾ MF Hussain sir ਦੇ 10-12 ਸਟੂਡੈਂਟ ਹੁੰਦੇ, ਉਹ ਗਾਈਡਲਾਈਨ ਅੱਗੇ ਚੱਲਦੀ, ਮੈਂ ਸਮਝਦਾ ਵੀ ਉਹ ਮੱਚ ਬੈਟਰ ਸੀ।
ਰਸਤਾ ਦੂਰ ਤੱਕ ਜਾਂਦਾ ਉਹ।
ਹਾਂ, ਉਹ ਰਸਤਾ ਦੂਰ ਤੱਕ ਜਾਂਦਾ, ਉਹ ਲਾਈਟ ਬਣਦਾ ਲੋਕਾਂ ਲਈ। ਮੈਂ ਸਮਝਦਾ ਵੀ ਕਲਾ ਜਿਹੜੀ ਹੈਗੀ ਹੈ ਨਾ, ਜੇ ਉਹ ਦੂਸਰਿਆਂ ਲਈ ਵੀ ਲਾਈਟ ਬਣ ਜਾਏ ਤਾਂ ਉਹ ਮੱਚ ਬੈਟਰ ਆ, ਕਿਉਂਕਿ ਪੈਸਾ ਮੈਟਰ ਨਹੀਂ ਮੇਰੇ ਹਿਸਾਬ
ਜੀ। ਤੁਹਾਡੀਆਂ ਜਿਹੜੀਆਂ ਪੇਂਟਿੰਗਾਂ ਨੇ, ਇਹ 'ਚ ਤੁਸੀਂ ਕੋਈ ਕਾਪੀਰਾਈਟ ਦਾ ਵੀ ਰੱਖਦੇ ਕੁਛ ਵੀ ਕਾਪੀਰਾਈਟ ਹੋਣਾ ਚਾਹੀਦਾ ਇਹਦੇ ਵਿੱਚ ਕੁਛ?
ਜੀ। ਨਹੀਂ ਸਰ, ਮੇਰੀਆਂ ਜਿਹੜੀਆਂ ਪੇਂਟਿੰਗਾਂ ਮੈਂ ਕਾਪੀਰਾਈਟ ਨਹੀਂ ਰੱਖਦਾ। ਉਹਦਾ ਰੀਜ਼ਨ ਕੀ? ਕਿਉਂਕਿ ਜਦ ਮੈਂ ਚਾਈਲਡ ਸੀਗਾ ਤਾਂ ਮੈਂ ਵੀ ਕਾਪੀ ਕਰਿਆ ਕਰਦਾ ਸੀ ਔਰ ਉਹ ਕਾਪੀ ਕਰਕੇ ਮੈਨੂੰ ਖੁਸ਼ੀ ਮਿਲਦੀ ਸੀਗੀ ਕਿ ਯਾਰ ਮੈਂ ਇਸ artist ਦਾ ਜਿਹੜਾ ਹੈਗਾ ਹੈ ਨਾ, ਇਹਦੇ ਬਰਾਬਰ ਹੋ ਗਿਆ, ਇਹ ਸੋਚਦਾ ਹੁੰਦਾ ਸੀਗਾ। ਲੇਕਿਨ ਉਹ ਬਚਪਨ, ਬਚਕਾਨੀਆਂ ਗੱਲਾਂ, ਉਹ ਕਾਪੀ ਕਰ ਕਰਕੇ ਬੰਦਾ ਸਿੱਖਦਾ ਵੀ ਇਹਦੇ ਵਿੱਚ ਉਹਨੇ ਕਲਰ ਕਿਹੜੇ ਲਾਏ।
ਨਹੀਂ ਸਰ, ਕਾਪੀਰਾਈਟ ਤੋਂ ਮੇਰਾ ਭਾਵ ਸੀ ਕਿ ਤੁਸੀਂ ਸੇਲ ਕਰਨੀ ਹੈ ਕਿ ਤੇ ਮੇਰੀ ਪ੍ਰਾਪਰਟੀ ਹੈ ਕਿ ਕੱਲ੍ਹ ਨੂੰ ਕੋਈ ਉਸੇ ਪੇਂਟਿੰਗ ਨੂੰ ਬਣਾ ਕੇ ਕੋਈ, ਮੰਨ ਲਓ ਤੁਸੀਂ ਪੇਂਟਿੰਗ ਬਣਾਈ ਹੈ, ਮੈਂ ਦੇਖ ਲਿਆ, ਤੁਹਾਨੂੰ ਦੇਖ ਕੇ ਕੋਈ ਹੋਰ ਬਣਾਉਂਦਾ ਹੈ ਤਾਂ ਉਸਦੀ ਉਹ ਆਪਣੀ ਕਮਰਸ਼ੀਅਲੀ ਉਹਨੂੰ ਸੇਲ ਕਰਦਾ ਆ ਜਾਂ ਕਿ that is basically ਜਾਂ ਤੁਸੀਂ ਮੂਲ ਤੁਸੀਂ ਬਣਾਈ ਹੈ ਪੇਂਟਿੰਗ ਸਾਰੀ, ਉਹ ਉੱਥੇ ਕਾਪੀਰਾਈਟ ਤਾਂ ਖੜਾ ਹੋਣਾ ਚਾਹੀਦਾ ਨਾ ਫਿਰ।
ਜੀ। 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 ਬਿਲਕੁਲ ਹੋਣਾ ਚਾਹੀਦਾ, ਲੇਕਿਨ ਮੈਂ ਨਹੀਂ ਕੀਤਾ ਕਿਉਂਕਿ ਮੇਰੇ ਨਾਲ ਬਹੁਤ ਸਾਰੀਆਂ ਮੇਰੀਆਂ ਪੇਂਟਿੰਗ ਜਿਹੜੀਆਂ ਉਹ ਕਾਪੀ ਕਰਕੇ, ਇੱਕ ਸ਼ਿਮਲਾ ਰਿਜ ਦੀ ਪੇਂਟਿੰਗ ਨੇ ਮੈਨੂੰ ਫੇਮ ਦਿੱਤਾ।
ਅੱਛਾ।
ਇੱਕ ਉਸ ਪੇਂਟਿੰਗ ਕਰਕੇ ਮੇਰੀਆਂ 37 ਪੇਂਟਿੰਗ ਜਿਹੜੀਆਂ ਬੋਟ ਕੀਤੀਆਂ ਗਈਆਂ, ਉਹ ਮਾਰੀਨਾ ਹੋਟਲ, 4 ਸਟਾਰ ਹੋਟਲ ਹੈ ਸ਼ਿਮਲਾ ਦੇ ਵਿੱਚ, ਉਹਨਾਂ ਨੇ ਮੇਰੀਆਂ 37 ਪੇਂਟਿੰਗ ਉਸ ਪੇਂਟਿੰਗ ਦੇ ਕਰਕੇ ਬਾਏ ਕੀਤੀਆਂ ਔਰ ਮੇਰੀ ਉਹ ਪੇਂਟਿੰਗ ਡਿਸਪਲੇ ਦੇ ਵਿੱਚ ਆ। ਹੁਣ ਬਾਏ ਉਹਨੇ ਕਰ ਲਈ, ਠੀਕ ਹੈ ਜੀ। ਉਸ ਤੋਂ ਪਹਿਲਾਂ ਉਸ ਪੇਂਟਿੰਗ ਦੇ ਜਿਹੜੇ ਹੈਗੇ ਆ, ਕਹਿ ਲਓ ਵੀ ਕਾਪੀਆਂ ਕਰ ਕਰਕੇ ਚੰਡੀਗੜ੍ਹ ਦੇ ਬਹੁਤ ਸਾਰੇ artist, ਨਾਮ ਨਹੀਂ ਮੈਂ ਲਵਾਂਗਾ ਕਿਉਂਕਿ ਨਾਮ ਕੁਛ ਲੋਕ ਐਸੇ ਨੇ ਜਿਨ੍ਹਾਂ ਨੇ PhD ਵੀ ਕੀਤੀ ਹੋਈ ਆ, ਲੇਕਿਨ ਉਹ ਕਾਪੀ ਮੇਰੇ ਕੰਮ ਨੂੰ ਕਰਕੇ ਸੇਲ ਕਰ ਰਹੇ।
ਹੂੰ। ਅੱਛਾ।
ਮੇਰਾ ਕੰਮ ਵੀ ਸੇਲ ਹੋ ਰਿਹਾ, ਉਹਨਾਂ ਦਾ ਵੀ ਕੰਮ ਚੱਲ ਰਿਹਾ।
ਹੂੰ।
ਸਟੂਡੈਂਟਸ, ਇੱਕ ਟ੍ਰੈਜੇਡੀ ਹੋਈ ਮੇਰੇ ਨਾਲ, ਸ਼ਿਮਲੇ 'ਚ ਮੇਰਾ ਐਗਜ਼ੀਬਿਸ਼ਨ ਲੱਗਿਆ ਤਾਂ ਉੱਥੇ ਇੱਕ ਪੇਰੈਂਟਸ ਆ ਗਏ ਕਿਸੇ ਬੱਚੇ ਦੇ, ਉਹ ਮੇਰੇ ਨਾਲ ਬਹਿਸ ਕਰਨ ਕਿ ਜਸਵੀਰ ਇਹ ਪੇਂਟਿੰਗ ਤੁਸੀਂ ਕਾਪੀ ਕੀਤੀ ਮੇਰੇ ਮੁੰਡੇ ਦੀ।
ਅੱਛਾ।
ਤੇ ਮੈਂ ਕਿਹਾ ਠੀਕ ਹੈ ਜੀ, ਮੈਂ ਕਾਪੀ ਕੀਤੀ, ਇੱਦਾਂ ਕਰੋ ਤੁਸੀਂ ਆਪਣੇ ਬੱਚੇ ਨੂੰ ਲਿਆਓ। ਉਹਦਾ ਬੱਚਾ ਵੀ ਆ ਗਿਆ।
ਹੂੰ।
ਮੈਂ ਪੁੱਛਿਆ ਉਹਨਾਂ ਨੂੰ, ਬੇਟਾ ਤੁਸੀਂ ਦਿਖਾਓ ਆਪਣਾ ਕੰਮ। ਉਹ ਕਹਿੰਦਾ ਸਰ ਮੈਂ ਤੁਹਾਡੀ ਪੇਂਟਿੰਗ ਕਾਪੀ ਕੀਤੀ ਆ।
ਕਿਆ ਬਾਤ ਹੈ! ਪਰ ਇਹ ਤਾਂ ਤੁਹਾਡੇ ਲਈ ਇੱਕ ਕੰਪਲੀਮੈਂਟ ਹੋ ਗਿਆ ਇੱਕ ਅਲੱਗ।
ਇਹ ਪੇਂਟਿੰਗ, ਹਾਂਜੀ, ਇਹ ਪੇਂਟਿੰਗ ਤੋਂ ਮੈਂ 10,000 ਕਮਾਇਆ।
ਅੱਛਾ।
ਉਹ ਮੈਨੂੰ ਖੁਸ਼ੀ ਮਿਲੀ। ਫਿਰ ਮੈਨੂੰ ਉਹਨੇ ਪੁੱਛਿਆ ਸਰ ਤੁਸੀਂ ਪੇਂਟਿੰਗ, ਮੈਂ ਤੁਹਾਡੀ ਹੋਰ ਪੇਂਟਿੰਗ ਕਾਪੀ ਕਰ ਲਵਾਂ? ਮੈਂ ਉਹਨੂੰ ਐਡਵਾਈਸ ਕੀਤਾ, ਮੈਂ ਕਿਹਾ ਬੇਟਾ ਜਿੱਦਾਂ ਨਾ ਇੱਕ ਕਿਸੇ ਦੀ ਮਸ਼ੂਕ ਜਿਹੜੀ ਹੈ ਨਾ, ਉਹ ਆਪਣੀ ਨਹੀਂ ਹੋ ਸਕਦੀ, ਇਹ ਪੇਂਟਿੰਗਾਂ ਸਾਡੀਆਂ ਮਸ਼ੂਕਾਂ ਆ।
ਹੂੰ।
ਇਹ ਸਾਡੇ ਬੱਚਿਆਂ ਵਾਂਗ ਹੈ। ਇਸੇ ਲਈ ਤੁਸੀਂ ਕੁਝ ਆਪਣਾ ਕ੍ਰੀਏਟ ਕਰੋ ਜਿਹਨੂੰ ਤੁਸੀਂ ਕਹਿ ਸਕੋ ਕਿ ਮੇਰੀ ਪੇਂਟਿੰਗ ਨੂੰ ਤੁਸੀਂ ਕਾਪੀ ਕਰਕੇ ਸੇਲ ਕਰ ਦਿੱਤਾ, ਇਹ ਕੋਈ ਵੱਡੀ ਡੀਲ ਨਹੀਂ ਹੈਗੀ। ਇਹ ਤੁਹਾਡਾ ਇੱਕ ਲਰਨਿੰਗ ਪ੍ਰੋਸੈਸ ਹੈ।
ਆਪਣਾ ਇਨੋਵੇਸ਼ਨ ਕਰੋ, ਕ੍ਰੀਏਟੀਵਿਟੀ ਵੀ ਲਿਆਓ ਕੁਛ।
ਠੀਕ ਹੈ, ਹਾਂ, ਤੁਸੀਂ ਕੁਝ ਨਵਾਂ ਕ੍ਰੀਏਟ ਕਰੋ ਤਾਂ ਕਿ ਕੱਲ ਨੂੰ ਤੁਹਾਡੇ ਤੇ ਕੋਈ ਉਂਗਲ ਨਾ ਉਠਾ ਸਕੇ। ਅੱਛਾ, ਉਹਦੇ ਪੇਰੈਂਟਸ ਕੀ ਕਹਿ ਰਹੇ ਆ? ਸੌਰੀ ਸਰ, ਯਾਨੀ ਹਰ ਇੱਕ ਦਾ ਆਪਣਾ ਆਪਣਾ ਨਜ਼ਰੀਆ ਹੋ ਸਕਦਾ। ਜੇ ਮੇਰੀ ਜਗ੍ਹਾ ਕੋਈ ਹੋਰ artist ਹੁੰਦਾ ਤਾਂ ਉਹ ਉਹਦੇ ਉੱਤੇ ਕੋਈ ਕੇਸ ਵੀ ਕਰ ਦਿੰਦਾ, ਪਰ ਨਹੀਂ, ਇਹ ਇੱਕ ਅੱਛਾ ਜਿਹੜਾ ਹੈਗਾ ਹਿਊਮੈਨਿਟੀ ਨਹੀਂ ਹੈਗੀ। ਜੇ ਆਪਾਂ ਇੱਕ artist ਹੈਗਾ, ਟੂ ਬੀ ਐਨ artist, ਇੱਕ ਆਰਾਮ ਨਾਲ ਤੁਸੀਂ ਤੁਹਾਡਾ ਕੋਈ ਕੰਮ ਕਾਪੀ ਕਰ ਰਿਹਾ, ਮੈਨੂੰ ਖੁਸ਼ੀ ਹੈ। ਉਹ ਵੇਚ ਰਿਹਾ, ਮੇਰਾ ਕੰਮ ਜਿਹੜਾ, ਮੇਰੇ ਸਟ੍ਰੋਕਸ ਲੱਗੇ ਹੋਏ ਆ, ਮੇਰੇ ਕੁਆਲਿਟੀ ਜਿਹੜੀ ਹੈਗੀ ਆ, ਉਹ ਜਿਸ ਬਾਇਰ ਨੇ ਖਰੀਦਣੀ ਆ, ਉਹਨੇ ਮੇਰੀ ਕੁਆਲਿਟੀ ਦੇਖ ਕੇ ਕੰਮ ਖਰੀਦਣਾ। ਜਿਸ ਮੇਰੀ ਕਾਪੀ ਕੀਤੀ ਕਿਸੇ ਨੇ, ਉਹਦੇ ਵਿੱਚ ਉਹ ਕੁਆਲਿਟੀ ਆਣੀ ਨਹੀਂ, ਕਿਉਂਕਿ ਮਾਸਟਰਪੀਸ ਤਾਂ ਇੱਕੋ ਹੀ ਆ। ਅੱਜ ਮੋਨਾਲੀਜ਼ਾ ਨੂੰ ਹਜ਼ਾਰਾਂ ਹੀ ਲੋਕ ਪੇਂਟ ਕਰ ਰਹੇ ਆ। ਠੀਕ ਹੈ ਜੀ, ਲੇਕਿਨ ਮੋਨਾਲੀਜ਼ਾ ਜਿਹੜੀ ਉਹਨਾਂ ਨੇ ਬਣਾ ਦਿੱਤੀ, ਠੀਕ ਹੈ, ਉਹ ਕਦੇ ਵੀ ਨਹੀਂ ਬਣ ਸਕਦੀ, ਉਹ ਪਪੂਲਰ ਹੋਣੀ ਨਹੀਂ। ਉਹਦੇ ਤੋਂ ਵੀ ਵਧੀਆ ਕੰਮ ਕਰਨ ਵਾਲੇ ਬੰਦੇ ਬੈਠੇ ਆ।
ਜੀ ਜੀ ਜੀ
ਠੀਕ ਹੈ, ਤੋ ਕਾਪੀ ਜਿਹੜੀ ਹੈਗੀ ਆ, ਇਹਦੇ ਤੇ ਕਾਪੀਰਾਈਟ ਲਗਾਉਣਾ ਮੇਰੇ ਹਿਸਾਬ ਨਾਲ artist ਲਈ ਸਭ ਤੋਂ ਵੱਡੀ ਬੇਵਕੂਫੀ ਹੈ। ਕਿਉਂਕਿ ਲਰਨਿੰਗ ਪ੍ਰੋਸੈਸ ਬੱਚਿਆਂ ਦਾ ਰੁਕ ਜਾਂਦਾ, ਉਹਨਾਂ ਦੀ ਜਿਹੜੀ ਕ੍ਰੀਏਟੀਵਿਟੀ, ਉਹਨਾਂ ਦੇ ਵਿੱਚ ਜੋ ਉਤਸ਼ਾਹ ਆਣਾ ਹੈ ਪੇਂਟਿੰਗ ਨੂੰ ਲੈ ਕੇ, ਉਹ ਖਤਮ ਹੋ ਜਾਣਾ।
ਤੇ ਤੁਸੀਂ ਬੱਚਿਆਂ ਦੀ ਗੱਲ ਕੀਤੀ, ਸਟੂਡੈਂਟਸ ਤੁਹਾਡੇ ਹੋਣੇ ਕਾਫੀ।
ਜੀ ਸਰ।
ਤੇ ਉਹ ਤੁਸੀਂ ਉਹਨਾਂ ਲਈ ਵਰਕਸ਼ਾਪ ਵੀ ਆਰਗੇਨਾਈਜ਼ ਕਰਦੇ ਆ?
ਬਿਲਕੁਲ ਸਰ।
ਕਿੰਨੀਆਂ ਕੁ ਵਰਕਸ਼ਾਪ ਲਗਾ ਲਈ ਆਪਾਂ?
ਸਰ, ਅਰਾਊਂਡ 200 ਦੇ ਆਸ-ਪਾਸ ਮੈਂ ਵਰਕਸ਼ਾਪ, ਆਊਟਡੋਰ ਜੋ ਆਊਟਿੰਗ ਕਰਕੇ ਅਸੀਂ ਆਊਟਡੋਰ ਪੇਂਟਿੰਗ ਡੈਮੋਨਸਟ੍ਰੇਸ਼ਨ ਇਸ।
ਆਊਟਡੋਰ ਕਿੱਦਾਂ ਮਤਲਬ?
ਅਸੀਂ ਕੁਝ ਲੋਕ ਗੈਟ ਟੂਗੇਦਰ ਹੁੰਦੇ ਆ ਜਿਹਦੇ ਵਿੱਚ ਸਟੂਡੈਂਟਸ ਹੁੰਦੇ ਹੈਗੇ ਆ। ਠੀਕ ਹੈ ਜੀ, 10-15 ਲੋਕ ਮਿਲ ਕੇ ਇੱਕ ਇਵੈਂਟ ਕਰਦੇ ਆ ਆਊਟਡੋਰ। ਉਹਦੇ ਵਿੱਚ ਗਾਈਡ ਕੀਤਾ ਜਾਂਦਾ ਕਿ ਜੋ ਸਾਹਮਣੇ ਸਬਜੈਕਟ ਹੈ, ਲੈਂਡਸਕੇਪ ਆ ਜਾਂ ਕੋਈ ਆਬਜੈਕਟ ਆ, ਉਹਨੂੰ ਕਿੱਦਾਂ ਪੇਪਰ ਦੇ ਉੱਤੇ ਕ੍ਰੀਏਟ ਕਰਨਾ। ਉਹਨੂੰ ਆਪਾਂ ਜੀ ਬਿਲਕੁਲ, ਲਾਈਵ ਪੇਂਟ।
ਲਾਈਵ? ਉਹ ਸਿਖਾਉਂਦੇ ਬੱਚਿਆਂ ਨੂੰ ਕਰਕੇ?
ਜੀ। ਜੀ।
ਤੇ ਸਰ, ਇੱਥੇ ਇੱਕ ਗੱਲ ਹੋਰ ਸੀ ਕਿ ਆਪਾਂ ਪੰਜਾਬ ਦੀ ਗੱਲ ਕਰੀਏ, ਜੇ ਪੰਜਾਬ 'ਚ ਆਪਾਂ ਰਹਿੰਦੇ ਹਾਂ, ਕਿ ਪੰਜਾਬ ਦਾ ਕਲਚਰ ਬਹੁਤ ਸਮਰਿੱਧ ਹੈ। ਤੁਹਾਡੀ ਪੇਂਟਿੰਗ ਆਮ ਤੌਰ ਤੇ ਜ਼ਿਆਦਾ ਜਿੰਨੇ ਮੈਂ ਦੇਖੀਆਂ ਕਿ ਉਹ ਲੈਂਡਸਕੇਪ ਤੇ ਆਧਾਰਿਤ ਹੈ ਜ਼ਿਆਦਾ। ਪੰਜਾਬ, ਪੰਜਾਬੀਅਤ, ਸਿੱਖ ਇਤਿਹਾਸ, ਇਹ ਬਹੁਤ ਬੜਾ ਖਜ਼ਾਨਾ ਹੈ ਇੱਕ ਕਲਚਰ ਦਾ। ਇਹਨਾਂ ਦੇ ਬਾਰੇ ਨਹੀਂ ਸੋਚਿਆ ਕਿ ਕੋਈ ਸਿੱਖ ਇਤਿਹਾਸ ਦੇ ਬਾਰੇ, ਉਹਦੀਆਂ ਜਿਹੜੇ ਜੋ ਸਾਡੇ ਪੰਜਾਬੀ ਕਲਚਰ ਹੈ ਉਹਦੇ ਬਾਰੇ, ਉਹਦੀ Paintings, ਬਹੁਤ ਸਾਰਾ ਚੀਜ਼ਾਂ ਸਾਡੇ ਕੋਲ ਤਾਂ।
ਸਰ, ਐਕਚੁਅਲੀ ਕੀ ਹੁੰਦਾ ਆ, ਹਰ ਇੱਕ artist ਦਾ ਇੱਕ ਜ਼ੋਨ ਹੁੰਦਾ। ਹੁਣ ਇੱਥੇ ਅਸੀਂ ਇਹ ਗੱਲ ਕਰਦੇ ਹਾਂ ਕਿ ਜੇ ਅਸੀਂ ਮੰਨ ਲਓ ਵੀ ਅੱਜ ਦੀ ਡੇਟ ਦੇ ਵਿੱਚ 8-10 ਪੇਂਟਿੰਗ ਬਣਾ ਲੈਂਦੇ ਆ ਆਪਣੇ ਕਲਚਰ ਦੇ ਉੱਤੇ, ਜੋ ਸ਼ਹੀਦ ਹੋ ਚੁੱਕੇ ਆ ਉਹਨਾਂ ਦੇ ਉੱਤੇ ਅਸੀਂ ਕੰਮ ਕੀਤਾ। ਅਸੀਂ ਸ਼ਰਧਾਂਜਲੀ ਦੇਣ ਲਈ ਸ਼ਹੀਦ ਭਗਤ ਸਿੰਘ ਜੀ ਦੇ ਜਨਮ ਦਿਨ ਤੇ ਉੱਥੇ ਜਿਹੜੇ ਹੈਗੇ ਆ ਖਟਕੜ ਕਲਾਂ ਦੇ ਵਿੱਚ ਇਵੈਂਟ ਕੀਤਾ, ਉੱਥੇ ਪੇਂਟਿੰਗਾਂ ਬਣਾ ਕੇ ਉਹਨਾਂ ਨੂੰ ਮਿਊਜ਼ੀਅਮ ਲਈ ਦਿੱਤੀਆਂ। ਲੇਕਿਨ ਸਰ, ਇਹ ਚੀਜ਼ਾਂ ਜਿਹੜੀਆਂ ਹੈਗੀਆਂ, ਇਹਦੇ ਵਿੱਚ ਸਪੋਰਟ ਚਾਹੀਦੀ ਹੈਗੀ ਆ ਗੌਰਮੈਂਟ ਦੀ।
ਜੇ ਗੌਰਮੈਂਟ ਤੁਹਾਨੂੰ ਅਸੀਂ 10, ਇਹ ਛੋਟਾ ਪ੍ਰੋਜੈਕਟ ਨਹੀਂ ਹੁੰਦਾ, ਇੱਕ ਲੈਂਡਸਕੇਪ ਬਣਾਉਣੀ ਇੱਕ ਛੋਟਾ ਪ੍ਰੋਜੈਕਟ ਹੈ। ਇਹ ਇੱਕ ਥੀਮ ਦੇ ਉੱਤੇ ਕੰਮ ਕਰਨਾ, ਕੁਝ ਸਾਡੇ ਕੋਲ ਫੋਟੋਗ੍ਰਾਫ ਹੈ ਹੀ ਨਹੀਂ, ਉਹਨਾਂ ਨੂੰ ਕ੍ਰੀਏਟ ਕਰਨਾ, ਉਹਨਾਂ ਲਈ ਇੱਕ ਬੰਦਾ ਨਹੀਂ ਕਰ ਸਕਦਾ। 10-12 ਮਾਸਟਰ ਦਾ ਇੱਕ ਗਰੁੱਪ ਬਣੇਗਾ, ਉਹਨਾਂ ਦੇ ਵਿੱਚ ਇੱਕ ਕਮਾਂਡਰ ਹੋਏਗਾ, ਇੱਕ ਡਰਾਇਰ ਹੋਏਗਾ, ਇੱਕ painter ਹੋਏਗਾ, ਉਹ ਸਾਰਾ ਮਿਲ ਕੇ ਇੱਕ ਪ੍ਰੋਜੈਕਟ ਤਿਆਰ ਹੁੰਦਾ। ਉਹ ਬਹੁਤ ਵੱਡੇ ਬਜਟ ਦੀ ਗੱਲ ਹੈ।
ਜਿੱਦਾਂ ਕੋਈ artist, ਤੁਸੀਂ artist ਹੋ, ਕੋਈ ਵੀ artist ਹੋਵੇ, ਮੈਂ ਜਿੱਥੇ ਤੱਕ ਦੇਖਿਆ ਹੈ ਕਿ ਇੱਕ ਕਲਾ ਕੱਲੀ ਕਦੀ ਨਹੀਂ ਆਉਂਦੀ, ਉਹ ਕਈ ਗੁਣ ਨਾਲ ਲੈ ਕੇ ਆਉਂਦੀ ਹੈ, ਕਿਉਂਕਿ ਜਾਂ ਹੈ ਹੀ artist, ਉਹਦੇ ਅੰਦਰ ਪਰਮਾਤਮਾ ਨੇ ਕਈ ਕੋਈ ਬਖਸ਼ਿਆ ਹੁੰਦਾ ਉਹਨੂੰ।
ਜੀ ਜੀ ਜੀ।
ਕਿ ਤੁਸੀਂ ਚਿੱਤਰਕਾਰੀ ਤੋਂ ਇਲਾਵਾ ਹੋਰ ਵੀ ਕੋਈ ਇੱਦਾਂ ਦੇ ਸ਼ੌਂਕ ਰੱਖਦੇ ਜਿਹੜੇ ਕਲਾ ਨਾਲ ਰਿਲੇਟਡ ਹੈ?
ਮੈਂ ਕਲਾ ਦੇ ਵਿੱਚ ਪੋਇਟਰੀ, ਗੀਤਕਾਰੀ।
ਅੱਛਾ।
ਜੀ, ਇਹਨਾਂ ਦਾ ਮੈਂ ਕਾਇਲ ਹਾਂ।
ਤੁਸੀਂ ਪਹਿਲਾਂ 2-3 ਵਾਰ ਦੇਬੀ ਮਖਸੂਸ ਵੀ ਜਨਾਬ ਦਾ ਵੀ ਜ਼ਿਕਰ ਕੀਤਾ ਹੈ, ਉਹ ਤੋਂ ਲੱਗਾ ਤਾਂ ਸੀਗਾ ਮਾੜਾ ਜਿਹਾ ਕਿ ਤੁਹਾਨੂੰ ਇਹ ਵੀ ਟੇਸਟ ਤੁਹਾਡਾ ਹੈਗਾ ਆ।
ਜੀ ਸਰ। ਜੀ ਜੀ ਬਿਲਕੁਲ। ਐਕਚੁਅਲੀ ਮਾਰਕੀਟ ਦੇ ਵਿੱਚ ਮੇਰੇ 6 Song ਜਿਹੜੇ ਹੈਗੇ ਮੈਂ ਮਾਰਕੀਟ 'ਚ ਦੇ ਚੁੱਕਾ।
ਅੱਛਾ।
ਔਰ
ਨਹੀਂ, ਗਾ ਕੇ ਜਾਂ ਰਿਟਨ ਚ?
ਜੀ ਜੀ ਬਿਲਕੁਲ ਗਾ ਕੇ।
ਲਿਖੇ ਹੋਏ, ਗਾ ਕੇ। ਅੱਛਾ, ਐਜ਼ ਅ ਸਿੰਗਰ?
ਉਹ ਜੀ, ਐਜ਼ ਅ ਸਿੰਗਰ ਵੀ ਦੇ ਚੁੱਕਾ।
ਅੱਛਾ।
ਔਰ ਉਹਦੇ ਵਿੱਚ ਮਾਡਲ ਵੀ ਮੈਂ ਖੁਦ ਹੀ ਹਾਂ। ਹਾਂਜੀ।
<laughs> ਠੀਕ ਹੈ, ਬਹੁਤ ਵਧੀਆ ਫਿਰ ਤਾਂ।
ਔਰ ਦੇਖੋ, ਜਿਹੜੀ ਇਹ ਗੀਤਕਾਰੀ ਹੈਗੀ ਹੈ ਨਾ, ਜਦੋਂ ਬੰਦਾ ਨਾ ਕਿਸੇ ਚੀਜ਼ ਤੋਂ ਨਿਰਾਸ਼ ਹੋ ਜਾਂਦਾ ਜਾਂ ਕਿਸੇ ਚੀਜ਼ ਦੇ ਬਿਲਕੁਲ ਕਰੀਬ ਚਲੇ ਜਾਂਦਾ, ਫਿਰ ਉਹ ਗੀਤਕਾਰੀ, ਉਹ ਕਲਪਨਾ ਜਿਹੜੀ ਹੈਗੀ ਆ, ਉਹਦੇ ਬਲਬਲੇ ਜਿਹੜੇ ਹੈਗੇ ਆ, ਉਹ ਗੀਤਾਂ ਰਾਹੀਂ, ਉਹ ਪੋਇਟਰੀ ਰਾਹੀਂ ਉਹ ਬਾਹਰ ਆਉਂਦੇ ਆ।
ਹੂੰ ਹੂੰ ਹੂੰ
ਜਿੱਦਾਂ ਮੈਂ ਇੰਸਪਾਇਰ ਸੀਗਾ ਬਹੁਤ ਸਾਰੇ ਆਰਟਿਸਟਾਂ ਤੋਂ। artist ਦਾ ਮਤਲਬ ਇਹ ਨਹੀਂ ਕਿ ਉਹ ਸਿਰਫ ਪੇਂਟਿੰਗ ਬਣਾਉਣ ਵਾਲੇ। ਆਰਟਿਸਟਾਂ ਦੇ ਵਿੱਚ ਜਿਸ ਤਰ੍ਹਾਂ ਦੇਬੀ ਮਖਸੂਸਪੁਰੀ ਆ ਭਾਜੀ ਆ ਗਏ, ਤਾਂ ਜਦ ਕਦੇ ਵੀ ਗੱਲ ਤੁਰਦੀ ਆ ਤਾਂ ਉਹਨਾਂ ਦੀ ਨਸੀਹਤ ਹੀ, ਉਹਨਾਂ ਦੀ ਪੋਇਟਰੀ ਦੇ ਵਿੱਚ ਨਸੀਹਤ ਹੁੰਦੀ ਆ। ਤਾਂ ਮੈਂ ਵੀ ਖੁਦ ਥੋੜ੍ਹਾ ਬਹੁਤ ਲਿਖਦਾ ਸੀ।
ਕੀ ਲਿਖਿਆ ਮਾੜਾ ਸੁਣਾਓ ਸਾਨੂੰ ਜ਼ਰਾ।
ਹਾਂਜੀ, ਬੋਲ ਕੇ ਸੁਣਾ ਦਿੰਦਾ ਕਿ ਹਿੰਮਤ ਕਰ ਤੂੰ ਸੱਜਣਾ, ਮੰਜ਼ਿਲ ਤੇਰੀ ਹੋਵੇਗੀ।
ਜੀ।
ਇੱਕ ਟਾਈਮ 'ਤੇ ਬੰਦਾ ਹੈਗਾ ਆਪਣਾ ਆਪ ਨੂੰ ਜਿਹੜਾ ਹੈਗਾ ਨਾ ਬਹੁਤ ਲੋ ਫੀਲ ਕਰਦਾ, ਬਹੁਤ ਜ਼ਿਆਦਾ ਉਹਨੂੰ ਲੱਗਦਾ ਕਿ ਯਾਰ ਇਹ ਦੁਨੀਆ ਜਿਹੜੀ ਖਤਮ ਹੋ ਰਹੀ ਆ, ਮੇਰੇ ਲਈ ਖਤਮ ਹੋ ਰਹੀ ਆ, ਮੈਂ ਦੁਨੀਆ ਦੇ ਵਿੱਚ ਕਾਮਯਾਬ ਨਹੀਂ ਹੋ ਪਾ ਰਿਹਾ। ਤਾਂ ਮੇਰਾ ਉਹਨਾਂ ਦਾ ਦੋਸਤਾਂ ਲਈ ਸੰਦੇਸ਼, ਹਿੰਮਤ ਕਰ ਤੂੰ ਸੱਜਣਾ, ਮੰਜ਼ਿਲ ਤੇਰੀ ਹੋਵੇਗੀ, ਤੇਰੀ ਹਿੰਮਤ ਅੱਗੇ ਤਾਂ ਤਕਦੀਰ ਵੀ ਰੋਵੇਗੀ, ਤੇਰੇ ਸਭ ਗਮਾਂ ਦੀ ਆਖਰ ਢਲ ਜਾਣੀ ਏ ਸ਼ਾਮ, ਨਵੀਂ ਸੁਬਾਹ ਖੜੀ ਤੇਰੇ ਇੰਤਜ਼ਾਰ 'ਚ ਹੋਵੇਗੀ।
ਹੂੰ ਹੂੰ ਕਿਆ ਬਾਤ ਹੈ,
ਹਿੰਮਤ ਕਰ ਤੂੰ ਸੱਜਣਾ, ਮੰਜ਼ਿਲ ਤੇਰੀ ਹੋਵੇਗੀ।
ਬਹੁਤ ਅੱਛੇ ਜੀ।
ਤੇ ਉਹਨਾਂ ਦੋਸਤਾਂ ਲਈ ਜਿਹੜੇ ਕੁਛ ਮਾਸ਼ੂਕਾਂ ਤੋਂ ਨਾਰਾਜ਼ ਹੋ ਜਾਂਦੇ ਆ ਜਾਂ ਉਹਨਾਂ ਨੂੰ ਉਹ ਮੁਹੱਬਤ ਨਹੀਂ ਮਿਲ ਪਾਉਂਦੀ, ਉਹਨਾਂ ਲਈ ਵੀ ਮੈਂ ਲਿਖਦਾ ਕਿ ਸ਼ੀਰੇ ਬਹੁਤ ਹੋ ਗਿਆ। ਹੁਣ ਸ਼ਾਇਰੀ ਦੇ ਵਿੱਚ ਮੇਰਾ ਨਾਮ ਜਿਹੜਾ ਜਸਵੀਰ ਸ਼ੀਰਾ ਆ।
ਅੱਛਾ।
ਤੇ ਜਿਹੜੀ ਇਹ ਹੈਗੀ ਆ ਪੇਂਟਿੰਗ ਹੈ, ਉਹਦੇ ਵਿੱਚ ਮੇਰਾ ਨਾਮ ਜਸਵੀਰ ਰਾਮ, ਕਿਉਂਕਿ ਮੇਰੇ ਮਾਤਾ ਜੀ ਮੈਨੂੰ ਸ਼ੀਰੇ ਦੇ ਨਾਮ ਨਾਲ ਸੰਬੋਧਿਤ ਕਰਦੇ ਆ, ਤਾਂ ਮੈਂ ਫਿਰ ਉਹੀ ਨਾਮ ਜਿਹੜਾ ਹੈਗਾ ਆ ਆਪਣਾ ਗੀਤਾਂ ਦੇ ਵਿੱਚ ਰੱਖਿਆ ਹੋਇਆ।
ਹੂੰ।
ਉਹਦੇ ਵਿੱਚ ਮੈਂ ਲਿਖਦਾ, ਜਿਹੜੇ ਬੰਦੇ ਨਿਰਾਸ਼ ਹੋ ਜਾਂਦੇ ਮੁਹੱਬਤ ਤੋਂ, ਉਹਨਾਂ ਲਈ ਲਿਖਦਾ, ਸ਼ੀਰੇ ਬਹੁਤ ਹੋ ਗਿਆ ਸਮਾਂ ਬਰਬਾਦ ਨਾ ਕਰੀਂ।
ਅੱਛਾ।
ਸ਼ੀਰੇ ਬਹੁਤ ਹੋ ਗਿਆ ਸਮਾਂ ਬਰਬਾਦ ਨਾ ਕਰੀਂ, ਇਸ਼ਕ ਤੋਂ ਤੌਬਾ ਕਰ ਲਵੀਂ ਹੁਣ ਉਹਦੇ ਬਾਅਦ ਨਾ ਕਰੀਂ।
ਕਿਆ ਬਾਤ ਹੈ।
ਜਿਹੜੀ ਮਹਿੰਦੀ ਰਚਾ ਕੇ ਹੱਥਾਂ ਉੱਤੇ ਭੁੱਲ ਗਈ ਤੈਨੂੰ, ਉਹ ਜੇਕਰ ਚੰਗਾ ਰਹਿਣਾ ਏ ਤੂੰ ਉਹਨੂੰ ਯਾਦ ਨਾ ਕਰੀਂ।
ਕਿਆ ਬਾਤ ਹੈ। ਤੇ ਇਹ ਤੁਸੀਂ ਇਹ ਕਿਸੇ ਯਾਦ ਕਰਦੇ ਵੀ ਹੈ? ਕਿਤੇ ਸੱਟ ਸੁੱਟ ਲੱਗੀ ਵੀ ਪਹਿਲਾਂ ਵੀ ਕਿਤੇ?
ਬਿਲਕੁਲ, ਸੱਟ ਤੋਂ ਬਗੈਰ ਤਾਂ ਕਲਾਕਾਰ ਬਣਦਾ ਹੀ ਨਹੀਂ ਹੈਗਾ।
ਕਲਾਕਾਰ ਬਣਦਾ ਹੀ ਨਹੀਂ।
ਦੇਬੀ ਭਾਜੀ ਕਹਿੰਦੇ ਆ, ਉਹ ਕਹਿੰਦੇ ਕਿੰਜ ਲਹੂ ਸਿਆਹੀ ਬਣ ਕੇ ਆਉਂਦਾ ਵਰਕੇ ਤੇ, ਹੈ ਨਾ? ਉਹ ਇਹ ਜਿਹੜੀਆਂ ਚੀਜ਼ਾਂ ਹੈਗੀਆਂ ਆ, ਲਹੂ ਲਹੂ ਹੀ ਹੈ, ਇਹ ਬਣ ਕੇ ਆਉਂਦਾ ਵਰਕੇ ਤੇ ਸਿਆਹੀ ਬਣ ਕੇ। ਇਹ ਕੋਈ ਕਲਮ ਜਾਂ ਦਵਾਤ ਜਾਂ ਇਹ ਚੀਜ਼ਾਂ ਤਾਂ ਬਹੁਤ ਬਿਆਨ ਕਰਨ ਲਈ ਆ।
ਇਹਦਾ ਟੂਲ ਹੈ ਤਾਂ ਸਾਰੇ।
ਹਾਂਜੀ, ਇਹ ਸਾਰੇ ਟੂਲ ਹੈ।
ਹੈ।
ਅੱਛਾ, ਇੱਕ ਮੇਰਾ ਗੀਤ ਜੋ ਬੜਾ ਮਕਬੂਲ ਹੋਇਆ ਲੋਕਾਂ ਦੇ ਵਿੱਚ ਕਿ ਮੈਂ ਤੇਰੇ ਰਾਹਾਂ 'ਚ ਬੈਠਾ, ਉਹਦੇ ਪਿੱਛੇ ਅੱਗੇ ਦੋ ਲਾਈਨਾਂ, ਮੈਂ ਤੇਰੇ ਰਾਹਾਂ 'ਚ ਬੈਠਾ ਤੂੰ ਪਰਤ ਆਵੇਂਗੀ, ਕਰਦਾ ਤੇਰੀ ਉਡੀਕ ਹਾਲੇ ਵੀ।
ਹੂੰ।
ਮੈਂ ਤੇਰੇ ਰਾਹਾਂ 'ਚ ਬੈਠਾ ਤੂੰ ਪਰਤ ਆਵੇਂਗੀ, ਕਰਦਾ ਤੇਰੀ ਉਡੀਕ ਹਾਲੇ ਵੀ, ਮੇਰੇ ਲੇਖਾਂ 'ਚੋਂ ਨਹੀਂ ਮਿਟੀ ਹੈ ਮੌਜੂਦ ਤੇਰੇ ਨਾਂ ਦੀ ਲੀਕ ਹਾਲੇ ਵੀ।
ਕਿਆ ਬਾਤ ਹੈ, ਕਿਆ ਬਾਤ ਹੈ।
ਇੱਥੋਂ ਗੀਤ ਨਿਕਲਦਾ, ਇੰਨਾ ਕੁ ਯਕੀਨ ਮੈਨੂੰ ਅੱਜ ਵੀ ਹੈ ਤੇਰੇ ਤੇ, ਇੱਕ ਨਾ ਤੂੰ ਇੱਕ ਦਿਨ ਆਪ ਚੱਲ ਆਏਂਗੀ, ਜਿੰਨਾ ਤੂੰ ਸਤਾਇਆ ਏ, ਜਿੰਨਾ ਤੂੰ ਰਵਾਇਆ ਏ, ਇੱਕ ਨਾ ਤੂੰ ਇੱਕ ਦਿਨ ਆਣ ਕੇ ਹਸਾਏਂਗੀ। ਇੰਨਾ ਕੁ ਯਕੀਨ ਮੈਨੂੰ ਅੱਜ ਵੀ ਹੈ ਤੇਰੇ ਤੇ, ਇੱਕ ਨਾ ਤੂੰ ਇੱਕ ਦਿਨ ਆਪ ਚੱਲ ਆਏਂਗੀ।
ਜਿਹੜੀਆਂ ਤੁਹਾਡੇ ਸੁਣੀ ਸੱਟ ਬਹੁਤ ਗਹਿਰੀ ਲੱਗੀ, ਮੈਨੂੰ ਤਾਂ ਇਹੀ ਨਜ਼ਰ ਆਇਆ ਜੀ। ਤੇ ਗੀਤ ਔਰ ਚਿੱਤਰਕਾਰੀ, ਪੇਂਟਿੰਗ, ਕਿਤੇ ਦੋਨੋਂ ਕਲੈਸ਼ ਵੀ ਕਰਦੇ ਨੇ ਕਿਤੇ?
ਜੀ ਜੀ, ਬਿਲਕੁਲ, ਕਲਾ ਡਾਇਵਰਟ ਹੁੰਦੀ ਆ। ਜਿੰਨੀ ਦੇਰ ਮੈਂ ਪੇਂਟਿੰਗ ਦੇ ਵਿੱਚ ਰਿਹਾ, ਇਹ ਮੇਰੀ ਕਲਾ ਬਿਲਕੁਲ ਸੋਈ ਹੋਈ ਸੀ, ਸੁੱਤੀ ਰਹੀ। ਜਦ ਉਹ ਜਿਹੜਾ ਜ਼ਖਮ ਮਿਲਿਆ ਤੇ ਪੇਂਟਿੰਗ ਸੌਂ ਗਈ, ਇਹ ਕਲਾ ਜਾਗ ਗਈ।
ਹੂੰ।
ਯਾਨੀ ਕਹਿਣ ਦਾ ਮਤਲਬ ਮੇਰੇ 1.5 ਸਾਲ ਮੈਂ ਪੇਂਟਿੰਗ ਨਹੀਂ ਕਰ ਪਾਇਆ। ਫਿਰ ਉਹ ਸਾਰਾ ਹੀ ਜਿਹੜਾ ਸੀਗਾ ਉਹ ਸਮਾਂ ਮੇਰਾ ਸ਼ਾਇਰੀ ਨੇ, ਉਹ ਮੇਰਾ ਗੀਤਕਾਰੀ ਨੇ ਹੀ ਲਿਆ। ਕਲਾ ਡਾਇਵਰਟ ਹੋ ਜਾਂਦੀ।
ਤੇ ਅੱਜ ਦੀ ਸਥਿਤੀ ਕੀ ਹੈ ਜੀ?
ਅੱਜ ਦੀ ਸਥਿਤੀ ਮੈਂ as a professional, as a painter.
Painter.
ਜੀ।
ਹੁਣ ਦੋ ਕਿਸ਼ਤੀਆਂ ਤੇ ਪੈਰ ਨਹੀਂ ਹੈਗਾ ਹੁਣ?
ਨਹੀਂ ਸਰ, ਉਹਨੂੰ ਬੈਲੈਂਸ ਕੀਤਾ, ਬੜਾ ਔਖਾ ਬੈਲੈਂਸ ਕੀਤਾ।
ਅੱਛਾ।
ਕੁਝ ਚੀਜ਼ਾਂ ਹੁੰਦੀਆਂ ਬੰਦਾ ਐਕਸੈਪਟ ਨਹੀਂ ਕਰਦਾ, ਲੇਕਿਨ ਹੌਲੀ ਹੌਲੀ ਮੈਂ ਪਹਿਲਾਂ ਗੀਤ ਲਿਖਦਾ ਸੀ ਕਿ ਵਕਤ ਨੇ ਲਿਖਿਆ ਜੋ ਤੇਰੇ ਦਿਲ ਤੇ, ਮੇਰਾ ਨਾਂ ਦਿਲ ਤੋਂ ਮਿਟਾ ਕੇ ਦਿਖਾ, ਮੇਰੀ ਜ਼ਿੰਦਗੀ ਚੋਂ ਤੁਰ ਜਾਣ ਵਾਲੀਏ, ਜਾਣਾ ਏ ਤਾਂ ਦਿਲ ਵਿੱਚੋਂ ਜਾ ਕੇ ਦਿਖਾ। ਲੇਕਿਨ ਹੁਣ ਮੈਂ ਇਹ ਲਿਖਦਾ ਹੈਗਾ ਆ ਕਿ ਜਿਹਨੇ ਜਾਣਾ ਆ ਉਹਨੂੰ ਰੋਕਿਆ ਨਹੀਂ ਜਾ ਸਕਦਾ।
ਬਿਲਕੁਲ।
ਠੀਕ।
ਇਹ ਆਫ ਜੋ ਆਪਣੀ ਇੰਟਰਵਿਊ ਹੋ ਜਾਊਗੀ ਨਾ, ਆਫ the camera ਮੈਨੂੰ ਦੱਸ ਦਿਓ ਕਿਹਦੇ ਬਾਰੇ ਲਿਖਿਆ ਗਿਆ ਸਾਰਾ ਕੁਝ।
ਜੀ, ਉਹ ਕਹਿੰਦਾ ਦੇਬੀ ਸਰ ਦਾ ਇੱਕ ਸ਼ੇਰ ਹੈਗਾ ਆ, ਉਹ ਕਹਿੰਦੇ ਦੇਬੀ ਦਿਆਂ ਗੀਤਾਂ ਵਿੱਚ ਜੇ ਦੇਬੀ ਦਿਆਂ ਗੀਤਾਂ ਵਾਲੀ ਜਿਹਦੇ ਹੱਥ ਡੋਰ ਏ, ਇੱਕ ਬਿੰਦਾ ਇੱਕ ਬੌਬੀ ਇੱਕ ਕੋਈ ਹੋਰ ਏ। ਉਹ ਜੇ ਉਸਤਾਦ ਲੋਕਾਂ ਨੇ ਨਹੀਂ ਜ਼ਿਕਰ ਕੀਤਾ ਤਾਂ ਅਸੀਂ ਤਾਂ ਬਹੁਤ ਛੋਟੇ ਬੱਚੇ ਆ ਅਜੇ, ਅਸੀਂ ਤਾਂ ਰੋਣਾ ਵੀ ਨਹੀਂ ਸਿੱਖਿਆ। ਇਹਦੇ ਲਈ ਮੈਂ ਮਾਫੀ ਚਾਹੁੰਦਾ।
ਚਲੋ, ਰੋਣਾ ਚਾਹੇ ਨਹੀਂ ਸਿੱਖਿਆ, ਪਰ ਤੁਹਾਡਾ ਜਿਹੜੀ ਤੁਹਾਡੀ ਕਲਾ ਹੈ ਉਹਦਾ ਅਸਮਾਨ ਇੰਨਾ ਕੁ ਖੁੱਲ੍ਹਾ ਹੈ, ਤੁਹਾਡੀ ਉਡਾਰੀ ਬਹੁਤ ਦੂਰ ਤੱਕ ਜਾਣੀ ਹੈ ਤੇ ਜਾ ਵੀ ਰਹੀ ਹੈ।
ਜੀ ਸਰ। ਜੀ ਸਰ।
ਤੇ ਅਸੀਂ ਪਰਮਾਤਮਾ ਅੱਗੇ ਇਹ ਦੁਆ ਕਰਦੇ ਹਾਂ ਕਿ ਤੁਹਾਡੀ ਕਲਾ ਨੂੰ ਹੋਰ ਪੰਖ ਲਗਾਵੇ, ਤੁਸੀਂ ਆਪਣੀ ਕਲਾ ਨੂੰ ਆਪ ਵੀ ਅੱਗੇ ਲੈ ਕੇ ਜਾਓ ਤੇ ਤੁਹਾਡੇ ਸਟੂਡੈਂਟਸ ਜਿਹੜੇ ਤੁਹਾਡੇ ਤੋਂ ਸਿੱਖ ਰਹੇ ਨੇ ਉਹ ਵੀ ਤੁਹਾਡੀ ਕਲਾ ਤੋਂ ਸਿੱਖ ਕੇ ਇਸ ਕਲਾ ਦਾ ਸਮਾਜ ਦੇ ਵਿੱਚ ਪ੍ਰਚਾਰ ਕਰੇ।
ਜੀ।
ਇਹ ਇੱਕ ਕੁਐਸਚਨ ਰਹਿ ਗਿਆ ਮੇਰਾ ਜਾਂਦੇ ਜਾਂਦੇ, ਇੱਕ ਮੈਂ ਹੋਰ ਕਰ ਲਵਾਂ?
ਜੀ ਸਰ।
ਵੈਸੇ ਤੁਸੀਂ ਇੱਕ ਆਨਸਰ ਪਹਿਲਾਂ ਦੇ ਚੁੱਕੇ, ਮੇਰੇ ਮਨ 'ਚ ਫਿਰ ਵੀ ਸਵਾਲ ਆ ਰਿਹਾ ਕਿ ਅੱਜ ਦੇ ਕਮਰਸ਼ੀਅਲ ਦੌਰ ਦੇ ਵਿੱਚ ਮੈਂ ਦੇਖਿਆ ਸੋਸ਼ਲ ਮੀਡੀਆ ਹੋਵੇ, painter ਹੋਵੇ, ਕੋਈ ਗੀਤਕਾਰ ਹੋਵੇ, ਪੋਲੀਟੀਸ਼ੀਅਨ ਪਹਿਲਾਂ ਪਕੜਦਾ ਹੈ ਕਿ ਉਹਦੇ ਨਾਲ ਜਲਦੀ ਹਾਈਲਾਈਟ ਹੁੰਦਾ ਹੈ, ਗੱਲ ਜਲਦੀ ਦੂਰ ਤੱਕ ਪਹੁੰਚਦੀ ਹੈ।
ਜੀ ਸਰ। ਜੀ। ਹਾਂ ਜੀ। ਜੀ।
ਤੇ ਤੁਸੀਂ ਸੋਚਿਆ ਕਦੀ ਕਿ ਪੋਲੀਟੀਸ਼ੀਅਨਸ ਦੀਆਂ Paintings ਬਣਾਓ ਇੱਦਾਂ ਕੁਝ?
ਨਹੀਂ ਸਰ, ਇਹਦੇ ਉੱਤੇ ਇਸ ਤਰ੍ਹਾਂ ਆ, ਮੈਂ ਇਹ ਕਹਿਣਾ ਚਾਹੁੰਦਾ ਵੀ ਦੋ ਤਰ੍ਹਾਂ ਦਾ artist ਹੈ, ਇੱਕ ਜਿਹੜਾ ਬ੍ਰੇਨ ਤੋਂ ਹੈ, ਇੱਕ ਜਿਹੜਾ ਦਿਲ ਤੋਂ ਹੈ। ਜਿਹੜਾ ਤਾਂ ਦਿਲ ਤੋਂ artist ਹੈ, ਜਦ ਤੱਕ ਉਹਨੂੰ ਉਹਦੇ ਵਿੱਚ ਕੋਈ ਕੁਆਲਿਟੀ ਨਜ਼ਰ ਨਹੀਂ ਆਉਂਦੀ, ਜਦ ਤੱਕ ਉਹਨੂੰ ਉਹਦਾ ਸਫ਼ਰ ਨਜ਼ਰ ਨਹੀਂ ਆਉਂਦਾ, ਉਦੋਂ ਤੱਕ ਉਹ ਉਹਦੀ ਪੇਂਟਿੰਗ ਬਣਾਉਣ ਲਈ ਰੈਡੀ ਨਹੀਂ ਹੋਏਗਾ। ਤਾਂ ਮੇਰੀ ਨਜ਼ਰ ਦੇ ਵਿੱਚ ਕੋਈ ਐਸੋ ਜਿਹੀ ਪੋਲੀਟੀਸ਼ੀਅਨ ਪਬਲਿਕ ਫਿਗਰ ਨਹੀਂ ਹੈ ਕਿ ਮੈਂ ਉਹਨੂੰ ਪੇਂਟ ਕਰਾਂ।
ਅੱਛਾ, ਤੁਸੀਂ ਉਹਨਾਂ ਨੂੰ ਮਹੱਤਵ ਨਹੀਂ ਦੇ ਰਹੇ ਐਜ਼ artist?
ਨਹੀਂ, ਕਿਉਂਕਿ ਆਰਟ ਜਿਹੜਾ ਹੈਗਾ ਬਿਲਕੁਲ ਇੱਕ ਅਲੱਗ ਵਿਸ਼ਾ ਆ, ਠੀਕ ਹੈ ਜੀ। ਕਿਉਂਕਿ ਅੱਜ ਤੋਂ ਬਾਅਦ ਜੇ ਮੰਨ ਲਓ ਹੋਰ 10 ਸਾਲ 20 ਸਾਲ ਬਾਅਦ ਸਾਡੀ ਕੋਈ ਪੇਂਟਿੰਗ ਦੇਖੇਗਾ, ਉਹ ਦੇਖੇਗਾ ਵੀ ਇਹਨੇ ਇਹ ਪੇਂਟਿੰਗ ਬਣਾਈ ਤਾਂ ਕਿਉਂ ਬਣਾਈ, ਤਾਂ ਉਹਦੇ ਪਿੱਛੇ ਕੋਈ ਸਟੋਰੀ ਹੋਵੇ ਤਦੀ ਤਾਂ ਉਹ ਦੇਖਣ ਦਾ ਬਣਾਉਣ ਦਾ ਫਾਇਦਾ।
ਬਿਲਕੁਲ। ਸੋ ਜਸਵੀਰ ਰਾਮ ਜੀ, ਤੁਹਾਡੇ ਨਾਲ ਗੱਲਬਾਤ ਕਰਕੇ ਬਹੁਤ ਮਜ਼ਾ ਆਇਆ। ਬਿਲ ਟੀਵੀ ਦਾ ਇਹ ਪ੍ਰਯਾਸ ਰਹਿੰਦਾ ਹੈ ਕਿ ਸਾਡੇ ਪ੍ਰੋਗਰਾਮ ਦੇ ਰਾਹੀਂ ਸਮਾਜ ਨੂੰ ਇੱਕ ਸੇਧ ਮਿਲੇ, ਇੱਕ ਦਿਸ਼ਾ ਮਿਲੇ ਔਰ ਇੱਕ ਮੈਸੇਜ ਆਵੇ।
ਜੀ।
ਔਰ ਤੁਹਾਡੀ ਇਸ ਅੱਜ ਦੀ ਗੱਲਬਾਤ ਤੋਂ ਬਾਅਦ ਸਮਾਜ ਨੂੰ ਡੈਫੀਨੇਟਲੀ ਮੈਸੇਜ ਮਿਲਿਆ ਹੈ। ਔਰ ਵੱਡੀ ਗੱਲ ਹੈ ਕਿ ਜਿਹੜੀ ਸਾਡੀ ਯੁਵਾ ਪੀੜ੍ਹੀ ਪੇਂਟਿੰਗ ਦੇ ਨਾਲ, ਚਿੱਤਰਕਾਰੀ ਦੇ ਨਾਲ ਆਪਣਾ ਭਵਿੱਖ ਬਣਾਉਣ ਦੇ ਬਾਰੇ ਸੋਚਦੀ ਪਈ ਹੈ, ਉਸ ਨੂੰ ਕਈ ਸੂਖਮ ਪਹਿਲੂ ਵੀ ਅੱਜ ਜਾਣਨ ਨੂੰ ਮਿਲੇ ਨੇ। ਸੋ ਤੁਹਾਡਾ ਬਹੁਤ ਬਹੁਤ ਧੰਨਵਾਦ ਹੈ ਬਿਲ TV UK ਦੇ ਇਸ ਪ੍ਰੋਗਰਾਮ ਦੇ ਵਿੱਚ ਆਉਣ ਦਾ। ਸੋ ਸਾਥੀਓ, ਇਹ ਸੀ ਸ਼੍ਰੀ ਜਸਵੀਰ ਰਾਮ ਜੀ, artist, ਇੰਟਰਨੈਸ਼ਨਲ artist ਨੇ, ਚਿੱਤਰਕਾਰ ਨੇ, painter ਨੇ ਔਰ ਬਹੁਤ ਸਾਰੇ ਖੂਬੀਆਂ ਇਹਨਾਂ ਦੇ ਵਿੱਚ ਨੇ, ਇਹਦੇ ਬਾਰੇ ਤੁਸੀਂ ਅੱਜ ਜਾਣਿਆ। ਤੇ ਜਲਦੀ ਹੀ ਆਪਾਂ ਅਗਲਾ ਇੱਕ ਹੋਰ ਐਪੀਸੋਡ ਲੈ ਕੇ ਤੁਹਾਡੇ ਰੂਬਰੂ ਹੋਵਾਂਗੇ, ਉਸ ਦੇ ਵਿੱਚ ਨਵੀਂ ਸ਼ਖਸੀਅਤ, ਇੱਕ ਨਵੀਂ ਵਿਧਾ ਲੈ ਕੇ ਪੇਸ਼ ਹੋਵਾਂਗੇ। ਤਦ ਤੱਕ ਦੇ ਲਈ ਇਜਾਜ਼ਤ ਦਿਓ, ਧੰਨਵਾਦ।
ਸਤਿ ਸ਼੍ਰੀ ਅਕਾਲ।